ਅੰਗਦ ਦੇਵ ਪਾਤਸ਼ਾਹ ਨੇ ਪੰਜ ਚੀਜ਼ਾਂ ਸੰਭਾਲੀਆਂ ਤੇ ਸਾਨੂੰ ਸੰਭਾਲਣ ਦੀ ਜਾਚ ਸਿਖਾਈ। ਪਹਿਲਾ ਤਾਂ ਧੰਨ ਗੁਰੂ ਨਾਨਕ ਸਾਹਿਬ ਨੇ ਬਚਪਨ ਸੰਭਾਲਣਾ ਸਿਖਾਇਆ, ਦੂਜਾ ਗੁਰੂ ਅੰਗਦ ਸਾਹਿਬ ਨੇ ਜਵਾਨੀ ਸੰਭਾਲਣੀ ਸਿਖਾਈ, ਤੀਜਾ ਗੁਰੂ ਅੰਗਦ ਸਾਹਿਬ ਨੇ ਇਤਿਹਾਸ ਸੰਭਾਲਣਾ ਸਿਖਾਇਆ, ਚੌਥਾ ਗੁਰੂ ਅੰਗਦ ਸਾਹਿਬ ਨੇ ਬੋਲੀ ਗੁਰਮੁਖੀ ਭਾਸ਼ਾ ਮਾਤਰ ਭਾਸ਼ਾ ਨੂੰ ਸੰਭਾਲਣਾ ਸਿਖਾਇਆ ਤੇ ਪੰਜਵਾਂ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਗੁਰਬਾਣੀ ਨੂੰ ਸੰਭਾਲਣ ਦੀ ਜਾਚ ਸਿਖਾਈ, ਕਿਉਂਕਿ ਜਿਹੜੇ ਪਹਿਲੀ ਵਾਰ ਬਾਣੀ ਗੁਟਕੇ ਸਾਹਿਬਾਂ 'ਚ ਆਈ ਇਹ ਗੁਰੂ ਅੰਗਦ ਸਾਹਿਬ ਪਾਤਸ਼ਾਹ ਦੀ ਦੇਣ ਹੈ। ਖੈਰ ਮੈਂ ਅੱਜ ਦੋ ਹੀ ਪੱਖ ਸਾਂਝੇ ਕਰਨੇ ਆ। ਗੁਰੂ ਨਾਨਕ ਗੁਰੂ ਅੰਗਦ ਸਾਹਿਬ ਨੇ ਬਚਪਨ ਤੇ ਬੋਲੀ ਇਹ ਦੋਵਾਂ ਦਾ ਹੁਣ ਸੁਮੇਲ ਹੈ। ਗੁਰੂ ਅੰਗਦ ਦੇਵ ਪਾਤਸ਼ਾਹ ਅੱਜ ਖਡੂਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਨੇ, ਖਡੂਰ ਸਾਹਿਬ ਵਸਾਇਆ। ਸਤਿਗੁਰੂ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਸਾਰੇ ਖਡੂਰ ਦੇ ਬੱਚੇ ਇਕੱਠੇ ਕਰ ਲਏ, ਆਪਣੇ ਕੋਲ ਲੈ ਆਏ। ਅੱਜ ਉਹਨਾਂ ਬੱਚਿਆਂ ਨੂੰ ਕੋਲ ਬਿਠਾ ਕੇ ਹੁਣ ਦੇਖੋ ਬਚਪਨ ਵੀ ਸੰਭਾਲਣ ਲੱਗੇ ਆ ਤੇ ਉਹਨਾਂ ਬੱਚਿਆਂ ਦੇ ਰਾਹੀਂ ਗੁਰਮੁਖੀ ਭਾਸ਼ਾ ਤੇ ਬੋਲੀ ਵੀ ਸੰਭਾਲਣ ਲੱਗੇ ਆ। ਉਹਨਾਂ ਬੱਚਿਆਂ ਦਾ ਹੁਣ ਬਚਪਨ ਤਾਂ ਆਪਣੇ ਆਪ ਸੰਭਾਲਿਆ ਗਿਆ ਨਾ, ਜਦੋਂ ਬਚਪਨ ਵਿੱਚ ਹੀ ਉਹਨਾਂ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨ ਲੱਗੇ ਆ, ਗੁਰਮੁਖੀ ਭਾਸ਼ਾ ਨਾਲ ਜੋੜਨ ਲੱਗੇ ਆ, ਮਾਤ ਭਾਸ਼ਾ ਨਾਲ ਜੋੜਨ ਲੱਗੇ ਆ। ਅੱਜ ਇਹ ਗੁਰੂ ਅੰਗਦ ਸਾਹਿਬ ਪਰਉਪਕਾਰ ਕਰਨ ਲੱਗੇ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਉਸਤਾਦਾਂ ਨੂੰ ਸਿਖਾਇਆ। ਕੁਤਬਦੀਨ, ਬ੍ਰਿਜਨਾਥ, ਗੋਪਾਲ ਦਾਸ, ਤਿੰਨਾਂ ਦਾ ਜ਼ਿਕਰ ਹੈ। ਤਿੰਨਾਂ ਕੋਲ ਪੜ੍ਹਨ ਗਏ, ਤਿੰਨਾਂ ਨੂੰ ਕਿਹਾ ਸੀ ਜੇ ਤੁਹਾਡੀ ਵਿੱਦਿਆ ਵਿੱਚ ਰੂਹਾਨੀਅਤ ਨਹੀਂ ਫਿਰ ਤੁਹਾਡੀ ਵਿੱਦਿਆ ਵਿਦਵਾਨ ਤਾਂ ਬਣਾ ਸਕਦੀ ਹੈ, ਇਨਸਾਨ ਨਹੀਂ ਬਣਾ ਸਕਦੀ, ਇਨਸਾਨ ਨਹੀਂ ਬਣਾ ਸਕਦੀ। ਇਸ ਵਿੱਦਿਆ ਵਿੱਚ ਰੂਹਾਨੀਅਤ ਹੋਵੇ ਤਾਂ ਹੀ ਇਹ ਵਿੱਦਿਆ ਪੜ੍ਹਨ ਵਾਲੇ ਇਨਸਾਨ ਵੀ ਬਣਨਗੇ, ਵਿਦਵਾਨ ਵੀ ਬਣਨਗੇ। ਗੁਰੂ ਨਾਨਕ ਸਾਹਿਬ ਨੇ ਉਹਨਾਂ ਉਸਤਾਦ ਲੋਕਾਂ ਨੂੰ ਕਿਹਾ ਕਿ ਭਾਈ ਉਹ ਬੋਲੀ ਉਹ ਭਾਸ਼ਾ ਆਪ ਪੜ੍ਹੋ ਤੇ ਪੜ੍ਹਾਓ ਜਿਹਦੇ ਵਿੱਚ ਰੂਹਾਨੀਅਤ ਗੁਰੂ ਪਰਮਾਤਮਾ ਦੀ ਝਲਕ ਹੋਵੇ। ਤੇ ਅੱਜ ਬੱਚਿਆਂ ਨੂੰ ਗੁਰੂ ਅੰਗਦ ਦੇਵ ਪਾਤਸ਼ਾਹ ਪੜ੍ਹਾਉਣ ਲੱਗੇ ਆ। ਗੁਰੂ ਅੰਗਦ ਦੇਵ ਮਹਾਰਾਜ ਨੇ ਬੱਚਿਆਂ ਨੂੰ ਕੋਲ ਬਿਠਾਉਣਾ ਤੇ ਉਹਨਾਂ ਨੂੰ ਗੁਰਮੁਖੀ ਲਿਪੀ ਬਾਰੇ ਜਾਣਕਾਰੀ ਦੇਣੀ। ਕਈ ਕਹਿੰਦੇ ਆ ਜੀ ਗੁਰਮੁਖੀ ਲਿਪੀ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਬਣਾਈ। ਨਹੀਂ, ਗੁਰਮੁਖੀ ਤਾਂ ਭਾਈ ਬੜੀ ਪੁਰਾਣੀ ਹੈ। ਆ ਆਪਣੇ ਪੰਜਾਬ ਵਿੱਚ ਹੀ ਹਠੂਰ ਪਿੰਡ ਹੈ, ਉੱਥੇ ਫਿਰੋਜ਼ ਦੀਨ ਸ਼ਾਹ ਦਾ ਇੱਕ ਮਕਬਰਾ ਹੈ। ਗੁਰੂ ਨਾਨਕ ਸਾਹਿਬ ਤੋਂ ਸੈਂਕੜੇ ਸੌ ਸਾਲ ਪਹਿਲਾਂ ਹੋਇਆ। ਉਹਦੇ ਮਕਬਰੇ ਤੇ ਜਿਹੜੇ ਬੋਲ ਲਿਖੇ ਆ, ਜਿਹੜੀ ਬੋਲਾਂ ਦੀ ਇਬਾਰਤ ਹੈ, ਉਹ ਗੁਰਮੁਖੀ ਭਾਸ਼ਾ ਨਾਲ ਮੇਲ ਖਾਂਦੀ ਹੈ, ਗੁਰਮੁਖੀ ਭਾਸ਼ਾ ਨਾਲ ਮੇਲ ਖਾਂਦੀ ਹੈ। ਤੇ ਮਹਾਰਾਜ ਕਹਿੰਦੇ ਆ ਇਹ ਗੁਰੂ ਨਾਨਕ ਸਾਹਿਬ ਆਏ ਚੌਦ੍ਹਵੀਂ ਸਦੀ ਦੇ ਵਿੱਚ, ਜਦੋਂ ਮੁਗਲੀਆ ਸਲਤਨਤ ਦਾ ਰਾਜ ਹੈ ਇਸ ਦੇਸ਼ ਵਿੱਚ, ਉਹਨਾਂ ਨੇ ਸਾਡੇ ਸੱਭਿਆਚਾਰ ਸਾਡੇ ਤਿਉਹਾਰਾਂ ਤੇ ਰੋਕ ਲਾ ਦਿੱਤੀ। ਪਰ ਉਸ ਵੇਲੇ ਜਿਹੜੇ ਕੁਝ ਕੁ ਮੁਨੀਮਾਂ ਦੇ ਵਹੀ ਖਾਤਿਆਂ ਵਿੱਚ ਸਾਡੀ ਪੰਜਾਬੀ ਬੋਲੀ ਮਾਤ ਭਾਸ਼ਾ, ਜਿਹਨੂੰ ਲੁੰਡੀ ਬੋਲੀ ਕਰਕੇ ਜਾਣਿਆ ਜਾਂਦਾ ਹੈ, ਤੇ ਉਹ ਕਿਤੇ ਨਾ ਕਿਤੇ ਦੱਬੇ ਜਿਹੜੇ ਉਹ ਸਾਹ ਲੈ ਰਹੀ ਸੀ। ਪਰ ਗੁਰੂ ਨਾਨਕ ਸਾਹਿਬ ਇਸ ਪੰਜਾਬੀ ਤੇ ਗੁਰਮੁਖੀ ਬੋਲੀ ਦੇ ਮਸੀਹਾ ਬਣ ਕੇ ਆਏ, ਇਹਨੂੰ ਫਿਰ ਸੁਰਜੀਤ ਕੀਤਾ। ਜੇ ਪੰਜਾਬੀ ਇਸ ਗੁਰਮੁਖੀ ਲਿਪੀ ਦੀ ਪੂਰੀ ਅਸੀਂ ਕੋਈ ਮਿਸਾਲ ਲੈਣੀ ਹੋਵੇ ਤਾਂ ਗੁਰੂ ਨਾਨਕ ਸਾਹਿਬ ਦੀ ਜਿਹੜੀ ਆਸਾ ਰਾਗ ਵਿੱਚ ਪੱਟੀ ਬਾਣੀ ਲਿਖੀ ਹੈ, ਉਸ ਬਾਣੀ ਦਾ ਪਾਠ ਕਰਿਓ। ਉਸ ਪੱਟੀ ਬਾਣੀ ਦੇ ਵਿੱਚ ਇਹ ਸਾਰੇ ਪੈਂਤੀ ਅੱਖਰ ਜਿਹੜੇ ਗੁਰਮੁਖੀ ਲਿਪੀ ਦੇ ਆ, ਸਾਰੇ ਉਹਦੇ ਵਿੱਚ ਵਰਤੇ ਗਏ ਆ। ਉਹ ਗੱਲ ਵੱਖਰੀ ਕਿ ਉਹ ਸੱਸੇ ਤੋਂ ਸ਼ੁਰੂ ਹੈ, ਸੱਸੈ ਸੋਏ ਸ੍ਰਿਸ਼ਟ ਜਨ ਸਾਜੀ, ਸਭਨਾ ਕਾਰਨ ਏਕ ਪਿਆ। ਇਸ ਪੱਟੀ ਦੇ ਵਿੱਚ ਗੁਰੂ ਨਾਨਕ ਸਾਹਿਬ ਈੜੀ, ਆੜਾ ਤੇ ਊੜੇ ਤੋਂ ਸ਼ੁਰੂ ਕਰਦੇ ਆ। ਇਹ ਇਸ ਤਰੀਕੇ ਨਾਲ ਇਹਦੀ ਇਬਾਰਤ ਹੈ। ਪਰ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਇਹਨੂੰ ਤਰਤੀਬ ਦਿੱਤੀ, ਬਣਾਈ ਨਹੀਂ। ਗੁਰੂ ਅੰਗਦ ਸਾਹਿਬ ਨੇ ਗੁਰਮੁਖੀ ਲਿਪੀ ਪੜ੍ਹਾਈ ਹੈ, ਗੁਰਮੁਖੀ ਲਿਪੀ ਦਾ ਵਿਕਾਸ ਕੀਤਾ ਹੈ। ਸਤਿਗੁਰਾਂ ਨੇ ਊੜਾ, ਆੜਾ, ਈੜੀ, ਸੱਸਾ, ਹਾਹਾ ਇਹਦੀ ਇਬਾਰਤ ਐਵੇਂ ਲਿਖੀ। ਗੁਰੂ ਅੰਗਦ ਦੇਵ ਪਾਤਸ਼ਾਹ ਨੇ ਗੁਰਮੁਖੀ ਭਾਸ਼ਾ ਦਾ ਵਿਕਾਸ ਕੀਤਾ। ਛੋਟੇ ਛੋਟੇ ਬੱਚਿਆਂ ਨੂੰ ਬਾਲ ਕਾਇਦੇ ਬਣਾ ਕੇ ਉਹਨਾਂ ਬਾਲ ਕਾਇਦਿਆਂ ਵਿੱਚ ਇਹ ਭਾਸ਼ਾ ਪੜ੍ਹਾਉਣੀ ਸ਼ੁਰੂ ਕੀਤੀ। ਫੱਟੀਆਂ ਦੇ ਉੱਪਰ ਇਹ ਭਾਸ਼ਾ ਲਿਖ ਕੇ ਪੜ੍ਹਾਉਣੀ ਸ਼ੁਰੂ ਕੀਤੀ। ਚੱਲ ਅੱਜ ਉਹ ਫੱਟੀਆਂ ਦਾ ਰੂਪ ਬਦਲ ਕੇ ਕਾਪੀਆਂ ਦੇ ਰੂਪ ਵਿੱਚ ਆ ਗਿਆ। ਪਰ ਇਹ ਵੱਡਾ ਪਰਉਪਕਾਰ ਧੰਨ ਗੁਰੂ ਅੰਗਦ ਦੇਵ ਮਹਾਰਾਜ ਨੇ ਕੀਤਾ, ਕਿਉਂਕਿ ਇਸ ਦੇਸ਼ ਵਿੱਚ ਇਦਾਂ ਦੀ ਫਿਤਰਤ ਸੀ ਲੋਕਾਂ ਦੀ ਕਿ ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਇਹਦੇ ਅਰਥ ਕੀ ਨੇ? ਕਿ ਜਿਹੜੇ ਵੀ ਹੁਕਮਰਾਨ ਦਾ ਰਾਜ ਹੈ, ਲੋਕ ਉਹਦੇ ਹਾਕਮੀ ਪ੍ਰਭਾਵ ਥੱਲੇ ਆ ਕੇ ਆਪਣੀ ਬੋਲੀ ਛੱਡ ਕੇ ਉਹਦੀ ਬੋਲੀ ਬੋਲਣ ਲੱਗ ਜਾਂਦੇ ਸੀ। ਜੇ ਸਨਾਤਨ ਮਤ ਵਾਲਿਆਂ ਦਾ ਰਾਜ ਆਇਆ ਤੇ ਆਪਣੀ ਬੋਲੀ ਛੱਡੀ, ਉਹ ਬੋਲਣ ਲੱਗ ਪਏ। ਤੇ ਜੇ ਇੱਥੇ ਮੁਗਲੀਆ ਸਲਤਨਤ ਦੀ ਹਕੂਮਤ ਆਈ ਤੇ ਇੱਥੇ ਮਲੇਸ਼ ਭਾਖਿਆ ਗਈ, ਖੱਤਰੀਆਂ ਦਾ ਧਰਮ ਛੋਡਿਆ, ਮਲੇਸ਼ ਭਾਖਿਆ ਗਈ, ਉਹਨਾਂ ਨੇ ਆਪਣਾ ਧਰਮ ਆਪਣੀ ਬੋਲੀ ਛੱਡ ਕੇ ਹੁਕਮਰਾਨਾਂ ਦੀ, ਉਹਨਾਂ ਦੀ ਮੁਗਲੀਆ ਸਲਤਨਤ ਦੀ ਬੋਲੀ ਬੋਲਣੀ ਸ਼ੁਰੂ ਕਰ ਦਿੱਤੀ। ਅਚਾਨਕ ਗੁਰੂ ਅੰਗਦ ਦੇਵ ਪਾਤਸ਼ਾਹ ਬੱਚਿਆਂ ਨੂੰ ਗੁਰਮੁਖੀ ਲਿਪੀ ਪੜ੍ਹਾ ਰਹੇ ਆ, ਪੰਜਾਬੀ ਭਾਸ਼ਾ ਪੜ੍ਹਾ ਰਹੇ ਆ, ਮਾਂ ਬੋਲੀ ਨਾਲ ਜੋੜ ਰਿਹਾ। ਦੇਖੋ, ਬਚਪਨ ਵੀ ਸੰਭਾਲ ਰਹੇ ਆ ਤੇ ਨਾਲ ਨਾਲ ਬੋਲੀ ਨੂੰ ਸੰਭਾਲ ਰਹੇ ਆ। ਮੈਂ ਵੀ ਬੇਨਤੀ ਕਰਾਂਗਾ, ਅੱਜ ਇੱਥੇ ਮਾਪੇ ਬੈਠੇ ਆ, ਬੱਚੇ ਨੇ ਸਾਡੇ ਘਰਾਂ 'ਚ, ਅੱਜ ਆ ਗੁਰੂ ਅੰਗਦ ਦੇਵ ਪਾਤਸ਼ਾਹ ਤੋਂ ਆ ਆ ਗੁਣ ਲੈ ਕੇ ਜਾਇਓ ਕਿ ਅਸੀਂ ਆਪਣੇ ਬੱਚਿਆਂ ਦਾ ਬਚਪਨ ਕਿਵੇਂ ਸੰਭਾਲਣਾ ਹੈ ਤੇ ਆਪਣੇ ਬੱਚਿਆਂ ਨੂੰ ਆਪਣੀ ਮਾਂ ਭਾਸ਼ਾ ਬੋਲੀ, ਉਸ ਮਾਂ ਬੋਲੀ ਨਾਲ ਕਿਵੇਂ ਜੋੜਨਾ ਹੈ। ਕਿਉਂਕਿ ਅੱਜ ਕਿਤੇ ਨਾ ਕਿਤੇ ਮਾਂ ਬੋਲੀ ਦੇ ਨਾਲੋਂ ਜਿਵੇਂ ਹੌਲੀ ਹੌਲੀ ਇਸ ਪੰਜਾਬ ਦੇ ਦਫ਼ਤਰਾਂ ਵਿੱਚੋਂ ਪੰਜਾਬੀ ਬੋਲੀ ਲੁਪਤ ਹੁੰਦੀ ਜਾ ਰਹੀ ਆ, ਥਾਂ ਥਾਂ ਤੇ ਸਾਈਨ ਬੋਰਡਾਂ ਤੋਂ ਪੰਜਾਬੀ ਬੋਲੀ ਲੁਪਤ ਹੁੰਦੀ ਜਾ ਰਹੀ ਹੈ, ਉੱਥੇ ਇਸ ਪੰਜਾਬ ਵਿੱਚ ਰਹਿਣ ਵਾਲਿਆਂ ਦੇ ਮਨਾਂ ਤੋਂ ਵੀ ਪੰਜਾਬੀ ਬੋਲੀ ਦੂਰ ਹੁੰਦੀ ਜਾ ਰਹੀ ਹੈ। ਬਦਕਿਸਮਤੀ ਹੈ, ਕਿਉਂਕਿ ਜਾਪਾਨ ਵਾਲਿਆਂ ਨੂੰ ਵੇਖੋ, ਉਹ ਆਪਣੀ ਆਮ ਜਿਹੜੀ ਉੱਥੇ ਭਾਸ਼ਾ ਜਾਪਾਨੀ ਭਾਸ਼ਾ ਵਿੱਚ ਇੱਕ ਦੂਜੇ ਨਾਲ ਗੱਲ ਕਰਦੇ ਆ। ਚੀਨ ਵਾਲਿਆਂ ਨੂੰ ਵੇਖੋ, ਉਹ ਆਪਣੀ ਮਾਤ ਭਾਸ਼ਾ ਨੂੰ ਇੰਨੀ ਤਰਜੀਹ ਦਿੰਦੇ ਆ। ਪਿੱਛੇ ਜੇ ਓਲੰਪਿਕ ਖੇਡਾਂ ਚੀਨ ਦੇ ਵਿੱਚ ਹੋਈਆਂ, ਪੂਰੇ ਵਿਸ਼ਵ ਦੇ ਵਿੱਚ ਲਾਈਵ ਸਿੱਧਾ ਪ੍ਰਸਾਰਣ ਕੀਤਾ ਗਿਆ। ਸਾਰੇ ਦੇਸ਼ਾਂ ਨੂੰ ਆਪਣੇ ਇੰਟਰਪ੍ਰੇਟਰ ਲਾ ਕੇ ਉਹ ਮੈਚ ਓਲੰਪਿਕ ਸੁਣਨਾ ਪਿਆ, ਕਿਉਂਕਿ ਸਾਰੇ ਓਲੰਪਿਕ ਮੈਚ ਦੀ ਕਮੈਂਟਰੀ ਉਹਨਾਂ ਨੇ ਆਪਣੀ ਮਾਤ ਭਾਸ਼ਾ ਵਿੱਚ ਕੀਤੀ ਹੈ।
ਕੋਈ ਫਰਕ ਨਹੀਂ। ਇਟਲੀ ਵਾਲਿਆਂ ਨੂੰ ਵੇਖੋ ਆਪਣੀ ਭਾਸ਼ਾ ਬੋਲ ਰਹੇ ਆ, ਫਰਾਂਸ ਵਾਲਿਆਂ ਨੂੰ ਵੇਖੋ ਆਪਣੀ ਭਾਸ਼ਾ ਬੋਲ ਰਹੇ ਆ, ਜਰਮਨ ਵਾਲਿਆਂ ਨੂੰ ਵੇਖੋ ਉਹ ਜਰਮਨੀ ਆਪਣੀ ਭਾਸ਼ਾ ਬੋਲਣ ਵਿੱਚ ਮਾਣ ਮਹਿਸੂਸ ਕਰਦੇ ਆ। ਪਰ ਇੱਕ ਪੰਜਾਬੀ ਅਸੀਂ ਉਹ ਕੌਮ ਹਾਂ ਜਿਹੜੇ ਕਿਤੇ ਨਾ ਕਿਤੇ ਅੱਜ ਆਪਣੀ ਬੋਲੀ ਬੋਲਣ ਲੱਗਿਆਂ ਥੋੜੀ ਸ਼ਰਮ ਮਹਿਸੂਸ ਕਰ ਰਹੇ ਹਾਂ। ਕਦੇ ਹਿੰਦੀ ਬੋਲਣ ਦਾ ਯਤਨ ਕਰਦੇ ਹਾਂ, ਕਦੇ ਅੰਗਰੇਜ਼ੀ ਵਿੱਚ ਗੱਲ ਕਰਨ ਦਾ ਯਤਨ ਕਰਦੇ ਹਾਂ। ਅੱਜ ਇਹ ਜਿਹੜੀਆਂ ਤਿੰਨ ਭਾਸ਼ਾ ਟ੍ਰੈਂਗੂਅਲ, ਜਿਹੜੀ ਤਿੰਨ ਭਾਸ਼ਾ ਦਾ ਇੱਕ ਸੁਮੇਲ ਕੰਬਾਈਨਡ ਕੀਤਾ ਗਿਆ, ਇਹ ਤਿੰਨ ਭਾਸ਼ਾਵਾਂ ਨੇ ਵੀ ਬੜਾ ਨੁਕਸਾਨ। ਨਾ ਸਾਡੇ ਬੱਚਿਆਂ ਦੀ ਪੂਰੀ ਅੰਗਰੇਜ਼ੀ ਤੇ ਪਕੜ ਹੈ, ਨਾ ਪੂਰੀ ਹਿੰਦੀ ਤੇ ਪਕੜ ਹੈ ਤੇ ਨਾ ਪੂਰੀ ਪੰਜਾਬੀ ਤੇ ਪਕੜ ਹੈ। ਖੈਰ ਅੱਜ ਗੁਰੂ ਅੰਗਦ ਦੇਵ ਪਾਤਸ਼ਾਹ ਬੱਚਿਆਂ ਨੂੰ ਮਾਂ ਭਾਸ਼ਾ ਨਾਲ ਜੋੜ ਰਹੇ ਆ, ਗੁਰਮੁਖੀ ਭਾਸ਼ਾ ਪੜ੍ਹਾ ਰਹੇ ਆ। ਅਚਾਨਕ ਇੱਧਰ ਬਾਬਰ ਦਾ ਪੁੱਤਰ ਹਮਾਯੂੰ ਕਨੌਜ ਦੇ ਜੰਗ ਵਿੱਚ ਸ਼ੇਰ ਸ਼ਾਹ ਸੂਰੀ ਦੇ ਕੋਲੋਂ ਹਾਰ ਖਾ ਕੇ ਵਾਪਸ ਜਦੋਂ ਮੁੜਿਆ ਆਉਂਦਾ ਤੇ ਕਿਸੇ ਨੇ ਇਹਨੂੰ ਕਿਹਾ ਵੀ ਤੂੰ ਗੁਰੂ ਨਾਨਕ ਸਾਹਿਬ ਦੇ ਘਰ ਚਲਿਆ ਜਾ, ਗੁਰੂ ਨਾਨਕ ਸਾਹਿਬ ਦੀ ਅਸੀਸ ਨਾਲ ਹੀ ਤੁਹਾਡੇ ਘਰ ਵਿੱਚ ਇਹ ਰਾਜ ਭਾਗ ਆਇਆ, ਅੱਜ ਤੈਨੂੰ ਬੇਸਹਾਰੇ ਨੂੰ ਕੱਲਾ ਗੁਰੂ ਨਾਨਕ ਦਾ ਘਰ ਸਹਾਰਾ ਦੇ ਸਕਦਾ, ਕੋਈ ਹੋਰ ਨਹੀਂ। ਬੜੀ ਤੇਜ਼ੀ ਦੇ ਨਾਲ ਖਡੂਰ ਸਾਹਿਬ ਆਇਆ ਤੇ ਪਰ ਵੱਡਾ ਸੀ, ਰਾਜੇ ਘਰਾ ਰਾਜ ਘਰਾਣੇ ਵਿੱਚੋਂ ਸੀ, ਮਨ ਵਿੱਚ ਇੱਕ ਇੱਛਾ ਸੀ ਮੈਂ ਬਹੁਤ ਵੱਡਾ, ਮੈਂ ਰਾਜਾ, ਮੇਰੇ ਆਉਣ ਦਾ ਸਤਿਕਾਰ ਵੱਖਰਾ ਹੋਣਾ ਚਾਹੀਦਾ, ਮੇਰੀ ਵੱਖਰੀ ਆਓ ਭਗਤ ਹੋਣੀ ਚਾਹੀਦੀ ਹੈ, ਕਿਉਂਕਿ ਘਰ ਘਰ ਜੀ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਹੁਣ ਤੱਕ ਹੁਕਮਰਾਨ ਲੋਕਾਂ ਦੇ ਪ੍ਰਭਾਵ ਥੱਲੇ ਲੋਕ ਜਿਹੜੇ ਆ ਉਹ ਉਹਨਾਂ ਦਾ ਪ੍ਰਭਾਵ ਬੋਲ ਕੇ ਉਹਨਾਂ ਦੀ ਬੋਲੀ ਬੋਲਣ ਲੱਗ ਪਏ, ਆਪਣੀ ਬੋਲੀ ਛੱਡ ਦਿੱਤੀ। ਪਰ ਗੁਰੂ ਅੰਗਦ ਸਾਹਿਬ ਬੱਚਿਆਂ ਨੂੰ ਬੋਲੀ ਸਿਖਾ ਰਹੇ ਆ, ਗੁਰਮੁਖੀ ਲਿਪੀ ਸਿਖਾ ਰਹੇ ਆ। ਤੇ ਉਸ ਵੇਲੇ ਹਮਾਯੂੰ ਆ ਕੇ ਪਹੁੰਚਦਾ, ਸਤਿਗੁਰਾਂ ਨੇ ਕੋਈ ਧਿਆਨ ਨਹੀਂ ਦਿੱਤਾ ਵੀ ਬੱਚਿਆਂ ਨੂੰ ਪੜ੍ਹਾਉਣਾ ਜ਼ਰੂਰੀ ਹੈ। ਹਮਾਯੂੰ ਆਇਆ, ਗੱਲ ਬਾਅਦ ਵਿੱਚ ਹੋ ਜਾਏਗੀ। ਕਲਪੇ ਹੋਏ ਨੇ ਤਲਵਾਰ ਕੱਢ ਲਈ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਜਦੋਂ ਵੇਖਿਆ, ਮਹਾਰਾਜ ਕਹਿੰਦੇ ਹਮਾਯੂੰ ਤਲਵਾਰ ਤਾਂ ਤੂੰ ਚੱਕ ਲਈ, ਪਰ ਇਹ ਤਲਵਾਰ ਜਿਹੜੇ ਤੇਗ ਦੇ ਧਨੀ ਲੋਕ ਹੁੰਦੇ ਆ, ਜਾਂ ਤਾਂ ਉਹ ਮੈਦਾਨੇ ਜੰਗ ਵਿੱਚ ਜਿੱਤ ਕੇ ਆਉਂਦੇ ਆ, ਜੇ ਉਹ ਜਿੱਤਣ ਨਾ ਤਾਂ ਸ਼ਹੀਦ ਹੋ ਕੇ ਮੁੜਦੇ ਆ। ਨਾ ਤੂੰ ਜਿੱਤ ਕੇ ਆਇਆ, ਨਾ ਤੂੰ ਸ਼ਹੀਦ ਹੋਇਆ, ਤੂੰ ਤਾਂ ਮੈਦਾਨੇ ਜੰਗ ਵਿੱਚੋਂ ਭੱਜ ਕੇ ਆਇਆ। ਭੱਜੇ ਹੋਏ ਕੋਈ ਤਲਵਾਰਾਂ ਦੇ ਤੇਗਾਂ ਦੇ ਧਨੀ ਨਹੀਂ ਹੁੰਦੇ। ਚੱਲ ਅੱਗੇ ਤੋਂ ਇੱਕ ਗੱਲ ਸਿੱਖ ਲੈ, ਦੋ ਚੀਜ਼ਾਂ ਦਾ ਸੁਮੇਲ ਹੈ, ਇੱਕ ਵਿਚਾਰ ਹੈ, ਇੱਕ ਤਲਵਾਰ ਹੈ। ਇੱਕ ਵਿਚਾਰ ਤੇ ਤਲਵਾਰ। ਪਰ ਤੈਨੂੰ ਇਸ ਗੱਲ ਦੀ ਵੀ ਸਮਝ ਨਹੀਂ ਪਈ, ਜਿੱਥੇ ਤਲਵਾਰ, ਜਿੱਥੇ ਵਿਚਾਰ ਕਰਨੀ ਸੀ ਉੱਥੇ ਤੂੰ ਤਲਵਾਰ ਕੱਢ ਲਈ, ਜਿੱਥੇ ਤਲਵਾਰ ਚਲਾਉਣ ਦਾ ਵਕਤ ਸੀ ਉੱਥੋਂ ਤੂੰ ਮੈਦਾਨ ਛੱਡ ਕੇ ਆ ਗਿਆ। ਗਲਤੀ ਮੰਨੀ, ਮਾਫੀ ਮੰਗੀ ਤੇ ਅੱਜ ਇਹ ਹਮਾਯੂੰ ਮਹਾਰਾਜ ਦੇ ਚਰਨਾਂ ਤੇ ਢਹਿ ਕੇ ਕਹਿੰਦਾ ਬਖਸ਼ ਦਿਓ ਪਰ ਮੈਨੂੰ ਸ਼ਰਨ ਦਿਓ, ਮੇਰੇ ਤੇ ਕਿਰਪਾ ਕਰੋ। ਅੱਜ ਸਤਿਗੁਰੂ ਪਾਤਸ਼ਾਹ ਨੇ ਉਹਨਾਂ ਬੱਚਿਆਂ ਦਾ ਬਚਪਨ ਸੰਭਾਲ ਰਹੇ ਆ, ਬੋਲੀ ਸਿਖਾ ਰਹੇ ਆ, ਉਸ ਬੋਲੀ ਨਾਲ ਜੋੜ ਰਹੇ ਆ, ਉਸ ਗੁਰਮੁਖੀ ਲਿਪੀ ਦਾ ਵਿਕਾਸ ਰਿਹਾ, ਜਿਸ ਗੁਰਮੁਖੀ ਨੂੰ ਗੁਰਮੁਖੀ ਦੇ ਅਰਥ ਕੀ ਨੇ।
ਗੁਰੂਆਂ ਦੇ ਮੁਖ ਤੋਂ ਉਚਾਰਨ ਕੀਤੀ ਹੋਈ ਬਾਣੀ। ਲਿਪੀ ਦਾ ਅਰਥ ਹੁੰਦਾ ਕਿਸੇ ਵੀ ਬਾਣੀ ਨੂੰ ਲਿਖਣ ਦੀ ਪ੍ਰਕਿਰਿਆ। ਗੁਰਬਾਣੀ ਦਾ ਅਰਥ ਹੁੰਦਾ, ਬਾਣੀ ਦਾ ਅਰਥ ਹੈ ਧੁਨੀ, ਗੁਰੂਆਂ ਦੇ ਮੁਖ ਤੋਂ ਨਿਕਲੀ ਹੋਈ ਉਹ ਧੁਨੀ ਜਿਹਨੂੰ ਗੁਰਬਾਣੀ ਕਿਹਾ ਜਾਂਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇੱਕ ਇੱਕ ਅੱਖਰ ਜਿਹਨੂੰ ਅਸੀਂ ਗੁਰਬਾਣੀ ਕਹਿੰਦੇ ਹਾਂ, ਗੁਰੂ ਸਾਹਿਬਾਨਾਂ ਦੇ ਮੁਖਾਰਬਿੰਦ ਤੋਂ ਨਿਕਲੇ ਹੋਏ ਇਹ ਬਚਨ। ਖੈਰ, ਅੱਜ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਸਾਨੂੰ ਬਚਪਨ ਸੰਭਾਲਣ ਦੀ ਜਾਚ ਸਿਖਾਈ, ਗੁਰਮੁਖੀ ਭਾਸ਼ਾ ਸੰਭਾਲਣ ਦੀ ਜਾਚ ਸਿਖਾਈ, ਉਸ ਭਾਸ਼ਾ ਨਾਲ ਸਾਨੂੰ ਜੋੜਿਆ ਜਿਸ ਭਾਸ਼ਾ ਤੋਂ ਅੱਜ ਪੰਜਾਬੀ ਬਦਕਿਸਮਤੀ ਨਾਲ ਦੂਰ ਹੁੰਦਾ ਜਾ ਰਿਹਾ ਹੈ। ਔਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਅੱਜ ਮਾਪੇ ਆਪਣੇ ਬੱਚੇ ਨੂੰ ਸਕੂਲ ਵਿੱਚ ਜਦੋਂ ਦਾਖਲ ਕਰਾਉਣ ਜਾਂਦੇ ਆ, ਉਦੋਂ ਉਹ ਸਕੂਲ ਦੇ ਵਿੱਚ ਬੜੇ ਸਵਾਲ ਕਰਦੇ ਆ, ਇੱਥੇ ਪੜ੍ਹਾਈ ਕਿਹੜੀ ਆ ਜੀ, ਕਿਹੜਾ ਬੋਰਡ ਹੈ ਜੀ, ਕੀ ਪੜ੍ਹਾਓਗੇ, ਕਿਵੇਂ ਪੜ੍ਹਾਓਗੇ, ਕਿੰਨਾ ਪੜ੍ਹਾਓਗੇ। ਕਦੇ ਇਹ ਨਹੀਂ ਪੁੱਛਦੇ ਭਾਈ ਇਸ ਸਕੂਲ ਦੇ ਪ੍ਰਿੰਸੀਪਲ ਨੂੰ ਪੰਜਾਬੀ ਆਉਂਦੀ ਹੈ ਕਿ ਨਹੀਂ, ਇਸ ਸਕੂਲ ਵਿੱਚ ਸਾਡੇ ਬੱਚਿਆਂ ਨੂੰ ਸਾਡੀ ਮਾਂ ਭਾਸ਼ਾ ਬੋਲਣ ਦਿੱਤੀ ਜਾਏਗੀ ਕਿ ਨਹੀਂ। ਇਹ ਗੱਲਾਂ ਦਾ ਕੋਈ ਸਵਾਲ ਨਹੀਂ ਹੁੰਦਾ। ਬਸ ਉੱਥੇ ਐਜੂਕੇਸ਼ਨ ਚੰਗੀ ਹਾਇਰ ਐਜੂਕੇਸ਼ਨ ਹੋਣੀ ਚਾਹੀਦੀ ਆ। ਬੱਚੇ ਕੋਲੇ ਮਾਂ ਬੋਲੀ ਰਵੇ ਨਾ ਰਵੇ ਕੋਈ ਇਹਦਾ ਫਰਕ ਨਹੀਂ। ਉਹ ਉਹ ਮਾਂ ਬੋਲੀ ਜਿਹਨੂੰ ਗੁਰੂ ਅੰਗਦ ਸਾਹਿਬ ਇੰਨਾ ਪਿਆਰ ਕਰਦੇ ਆ, ਬੱਚਿਆਂ ਨੂੰ ਪੜ੍ਹਾ ਰਹੇ ਆ, ਅੱਜ ਉਹ ਬੋਲੀ ਸਾਡੇ ਘਰਾਂ ਵਿੱਚੋਂ ਮਾਂ ਬਾਪ ਦੇਖੋ ਆਪ ਪੰਜਾਬੀ ਨੇ, ਆਪਸ ਵਿੱਚ ਗੱਲ ਕਰਦੇ ਆ ਪੰਜਾਬੀ 'ਚ ਕਰਦੇ ਆ, ਪਰ ਜਦੋਂ ਬੱਚੇ ਨਾਲ ਗੱਲ ਕਰਦੇ ਆ ਹਿੰਦੀ ਵਿੱਚ ਕਰਦੇ ਆ, ਬੱਚੇ ਨਾਲ ਗੱਲ ਕਰਦੇ ਆ ਅੰਗਰੇਜ਼ੀ ਵਿੱਚ ਕਰਦੇ ਆ। ਕੋਈ ਧਾਰਮਿਕ ਸ਼ਖਸੀਅਤ ਘਰ ਵਿੱਚ ਆਵੇ, ਉਸ ਬੱਚੇ ਨੂੰ ਕਹਿੰਦੇ ਆ ਬੇਟਾ ਆਪਣਾ ਅੰਗਰੇਜ਼ੀ ਵਿੱਚ ਨਾਂ ਦੱਸੋ, ਉਹ ਅੰਗਰੇਜ਼ੀ ਵਿੱਚ ਹਿੰਦੀ ਵਿੱਚ ਜੋ ਕੁਛ ਉਹਨੂੰ ਸਿਖਾਇਆ ਫਟਾਫਟ ਬੋਲਦਾ ਜਾਂਦਾ ਹੈ। ਇਸ ਤਰੀਕੇ ਨਾਲ ਅੱਜ ਘਰਾਂ ਵਿੱਚੋਂ ਇਹ ਪੰਜਾਬੀ ਬੋਲੀ ਲੁਪਤ ਹੁੰਦੀ ਜਾ ਰਹੀ ਹੈ। ਪਰ ਯਾਦ ਰੱਖਿਓ, ਇਸ ਪੰਜਾਬੀ ਬੋ ਇਹ ਪੰਜਾਬ ਲੈਣ ਵਾਸਤੇ, ਇਹ ਦੇਸ਼ ਆਜ਼ਾਦ ਕਰਾਉਣ ਵਾਸਤੇ, ਗੁਰਮੁਖੀ ਲਿਪੀ ਨੂੰ ਬਰਕਰਾਰ ਰੱਖਣ ਵਾਸਤੇ, ਪੰਜਾਬੀ ਮਾਤ ਭਾਸ਼ਾ ਨੂੰ ਜੁਗੋ ਜੁਗ ਅਟਲ ਸਦੀਵ ਰਹਿਣ ਵਾਸਤੇ ਸਾਨੂੰ ਕੁਰਬਾਨੀਆਂ ਬਹੁਤ ਦੇਣੀਆਂ ਪਈਆਂ। ਅਸੀਂ ਬੜੀਆਂ ਸ਼ਹਾਦਤਾਂ ਦਿੱਤੀਆਂ। ਜੇ ਇਹ ਦੇਸ਼ ਆਜ਼ਾਦ ਕਰਾਇਆ, ਸਭ ਤੋਂ ਵੱਧ ਕੁਰਬਾਨੀਆਂ ਸਿੱਖਾਂ ਦੀਆਂ। ਜੇ ਅਸੀਂ ਸਾਰੇ ਜਿਹੜੇ ਸੂਬੇ ਬੋਲੀਆਂ ਦੇ ਆਧਾਰ ਤੇ ਬਣਾਏ ਗਏ, ਪਰ ਜਦੋਂ ਪੰਜਾਬ ਪੰਜਾਬੀ ਬੋਲਦਾ ਇਲਾਕਾ ਲੈਣ ਦੀ, ਪੰਜਾਬੀ ਸੂਬਾ ਲੈਣ ਦੀ ਗੱਲ ਆਈ, ਉਦੋਂ ਵੀ ਮੋਰਚੇ ਲਾਉਣੇ ਪਏ। ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਪੰਜਾਬੀ ਸੂਬਾ ਬਣਦਾ, ਲੇਕਿਨ ਇਹਦੇ ਪਿੱਛੇ ਬੜੀਆਂ ਸ਼ਹਾਦਤਾਂ ਹੁੰਦੀਆਂ। ਉੱਨੀ ਸੌ ਸਤਾਹਠ ਨੂੰ ਪੰਜਾਬ ਭਾਸ਼ਾ ਦਾ ਐਕਟ ਬਣਦਾ, ਕਾਨੂੰਨ ਬਣਦਾ, ਦੋ ਹਜ਼ਾਰ ਅੱਠ ਵਿੱਚ ਉਹਦੀ ਸੋਧ ਹੁੰਦੀ ਹੈ। ਪਰ ਬਦਕਿਸਮਤੀ ਇਹ ਹੈ ਕਿ ਫਿਰ ਵੀ ਉਹ ਪੂਰੀ ਤਰ੍ਹਾਂ ਪੰਜਾਬ ਦੇ ਸਾਰੇ ਦਫ਼ਤਰਾਂ ਵਿੱਚ ਉਹ ਭਾਸ਼ਾ ਨੂੰ ਲਾਗੂ ਨਹੀਂ ਕੀਤਾ ਗਿਆ। ਨਾ ਉਹ ਭਾਸ਼ਾ ਸਕੂਲਾਂ ਵਿੱਚ ਜਿਹੜੀ ਆ ਲਾਗੂ, ਨਾ ਦਫ਼ਤਰੀ ਜਿਹੜੇ ਕੰਮਕਾਜਾਂ ਵਿੱਚ ਜਿਹੜੀ ਆ ਉਹ ਭਾਸ਼ਾ ਲਾਗੂ। ਅੱਜ ਵੀ ਜਿਹੜੇ ਪੰਜਾਬੀ ਭਾਸ਼ਾ ਦੇ ਉੱਤੇ ਸੰਸਥਾਵਾਂ ਕੰਮ ਕਰ ਰਹੀਆਂ, ਕੇਂਦਰ ਸਰਕਾਰ ਤੋਂ ਇਹੀ ਮੰਗ ਕਰਦੀਆਂ ਨੇ ਕਿ ਸਾਡੀ ਇਹ ਪੰਜਾਬੀ ਭਾਸ਼ਾ ਸੀ, ਇਹ ਨਹੀਂ ਕਹਿੰਦੇ ਪੰਜਾਬੀ ਲਾਗੂ ਕਰੋ, ਪਰ ਪਹਿਲੀ ਜਮਾਤ ਤੋਂ ਲੈ ਕੇ ਜਿੰਨੀ ਵੀ ਉੱਚੀ ਤੋਂ ਉੱਚੀ ਵਿੱਦਿਆ ਹੈ, ਉਹ ਸਾਰੀ ਪੰਜਾਬੀ ਭਾਸ਼ਾ ਦੇ ਨਾਲ ਜਿਹੜੀ ਜੁੜੀ ਹੋਣੀ ਚਾਹੀਦੀ ਆ, ਤਾਂ ਕਿ ਜਿਵੇਂ ਜਿਵੇਂ ਬੱਚਾ ਉੱਚੀ ਵਿੱਦਿਆ ਪੜ੍ਹਦਾ ਜਾਵੇ, ਉਵੇਂ ਉਵੇਂ ਆਪਣੀ ਮਾਂ ਬੋਲੀ ਨਾਲ ਵੀ ਜੁੜਦਾ ਜਾਵੇ। ਇਹ ਮਾਂ ਬੋਲੀ ਸਾਡੇ ਕੋਲੇ ਹੋਏਗੀ, ਅਸੀਂ ਆਪਣੇ ਜਜ਼ਬਾਤ ਬੜੇ ਬੜੇ ਸੋਹਣੇ ਤਰੀਕੇ ਨਾਲ ਦੁਨੀਆ ਦੇ ਸਾਹਮਣੇ ਰੱਖ ਸਕਦੇ ਹਾਂ। ਚਾਣਕਿਆ ਨੇ ਕਿਹਾ ਸੀ, ਜੇ ਕਿਸੇ ਕੌਮ ਨੂੰ ਖਤਮ ਕਰਨਾ ਹੈ, ਜੇ ਕਿਸੇ ਕੌਮ ਦੇ ਜਜ਼ਬਾਤ ਕਮਜ਼ੋਰ ਕਰਨੇ ਹੈ, ਉਹਨਾਂ ਨੂੰ ਉਹਨਾਂ ਦੀ ਮਾਂ ਬੋਲੀ ਨਾਲੋਂ ਤੋੜ ਦਿਓ। ਜਦੋਂ ਆਪਣੇ ਜਜ਼ਬਾਤ ਕਿਸੇ ਹੋਰ ਬੋਲੀ ਵਿੱਚ ਕੋਈ ਪੇਸ਼ ਕਰੇਗਾ, ਉਹਨਾਂ ਸ਼ਬਦਾਂ 'ਚ ਜਾਨ ਨਹੀਂ ਹੋਏਗੀ, ਉਹਨਾਂ ਸ਼ਬਦਾਂ ਦੇ ਵਿੱਚ ਪੂਰਾ ਜੋ ਜਿਹੜਾ ਜਨੂਨ ਨਹੀਂ ਹੋਏਗਾ। ਤੇ ਜਦੋਂ ਸ਼ਬਦਾਂ 'ਚ ਜਨੂਨ ਨਾ ਹੋਵੇ, ਕਿਉਂਕਿ ਬੋਲੀ ਦੀ ਤਾਂ ਸਾਰੀ ਗੱਲ ਹੈ ਨਾ। ਗੁਰੂ ਨਾਨਕ ਸਾਹਿਬ ਨੇ ਬੋਲਾਂ ਸ਼ਬਦਾਂ ਨਾਲ ਹੀ ਤਾਂ ਸਿੱਧਾਂ ਦੀਆਂ ਮੰਡਲੀਆਂ ਜਿੱਤੀਆਂ। ਗੁਰੂ ਅੰਗਦ ਦੇਵ ਮਹਾਰਾਜ ਨੇ ਬੋਲ ਹੀ ਤਾਂ ਬੋਲਿਆ, ਹਮਾਜੂ ਚਰਨਾਂ ਤੇ ਢਹਿ ਪਿਆ। ਅੱਜ ਵੀ ਕੋਈ ਗੁੱਸੇ ਵਿੱਚ ਹੋਵੇ ਅਸੀਂ ਮਿੱਠੇ ਬੋਲ ਬੋਲਦੇ ਹਾਂ, ਕਿਸੇ ਤੇ ਗੁੱਸਾ ਹੋਵੇ ਅਸੀਂ ਕੌੜੇ ਬੋਲ ਬੋਲਦੇ ਹਾਂ। ਵਿਆਹਾਂ ਸ਼ਾਦੀਆਂ ਵਿੱਚ ਸਿੱਠਣੀਆਂ ਦਿੱਤੀਆਂ ਜਾਂਦੀਆਂ ਨੇ, ਬੋਲੀਆਂ ਪਾਈਆਂ ਜਾਂਦੀਆਂ ਨੇ। ਇਹ ਸਾਡੇ ਪੰਜਾਬ ਦਾ ਕਲਚਰ ਜਿਹੜਾ ਸੱਭਿਆਚਾਰਕ ਹੈ, ਬੜਾ ਖੂਬਸੂਰਤ ਹੈ। ਪਰ ਇਹ ਸਭ ਕੁਝ ਤਾਂ ਹੀ ਬਚਿਆ ਰਹਿ ਸਕਦਾ ਹੈ ਜੇ ਅਸੀਂ ਆਪਣੀ ਪੰਜਾਬੀ ਮਾਂ ਬੋਲੀ ਨਾਲ ਜੁੜੇ ਰਵਾਂਗੇ। ਕਿਸੇ ਅਦੀਬ ਨੇ ਲਿਖਿਆ, ਜੇ ਬੋਲੀ ਨਾ ਰਹੀ ਤਾਂ ਕਵਿਤਾਵਾਂ ਗੁੰਮ ਜਾਣੀਆਂ, ਮਾਵਾਂ ਦੀਆਂ ਲੋਰੀਆਂ ਦੁਆਵਾਂ ਗੁੰਮ ਜਾਣੀਆਂ, ਦਿੱਤੀਆਂ ਸ਼ਹਾਦਤਾਂ ਨਾ ਮਿੱਟੀ 'ਚ ਮਿਲਾ ਦਿਓ, ਦੇਖਿਓ ਪੰਜਾਬੀਓ ਪੰਜਾਬੀ ਨਾ ਭੁਲਾ ਦਿਓ। ਬੜੀਆਂ ਵੱਡੀਆਂ ਸ਼ਹਾਦਤਾਂ ਦੇ ਕੇ ਅਸੀਂ ਇੱਥੇ ਇਸ ਮੁਕਾਮ ਤੱਕ ਆਏ ਹਾਂ। ਸਾਹਿਬਜ਼ਾਦਿਆਂ ਨੂੰ ਇਹੀ ਕਹਿ ਰਹੇ ਸੀ, ਧਰਮ ਛੱਡ ਦਿਓ, ਕਲਮਾ ਪੜ੍ਹੋ। ਕਲਮਾ ਪੜ੍ਹਨ ਦਾ ਮਤਲਬ ਕੀ ਸੀ? ਉਹ ਕਹਿੰਦੇ ਤੁਹਾਨੂੰ ਮੁਕਾਉਣਾ ਨਹੀਂ, ਤੁਹਾਨੂੰ ਝੁਕਾਉਣਾ ਹੈ। ਕਲਮਾ ਪੜ੍ਹਨ ਦਾ ਅਰਥ ਕੀ ਆ? ਅੱਜ ਵੀ ਇਸਲਾਮ ਦੇ ਵਿੱਚ ਜਦੋਂ ਬੱਚਿਆਂ ਨੂੰ ਕੁਰਾਨ ਸ਼ਰੀਫ ਪੜ੍ਹਾਈ ਜਾਂਦੀ ਹੈ, ਕੁਰਾਨ ਸਾਰੀ ਅਰਬੀ ਭਾਸ਼ਾ 'ਚ ਹੈ, ਉਹਨਾਂ ਨੂੰ ਕੁਰਾਨ ਪੜ੍ਹਾਉਣ ਤੋਂ ਪਹਿਲਾਂ ਅਰਬੀ ਭਾਸ਼ਾ ਪੜ੍ਹਾਈ ਜਾਂਦੀ ਹੈ, ਮਾਂ ਭਾਸ਼ਾ ਉਹਨਾਂ ਦੀ। ਜਦੋਂ ਜਿਹੜੇ ਯਹੂਦੀ ਧਰਮ ਵਿੱਚ ਹੈ, ਉਹਨਾਂ ਦਾ ਜਿਹੜਾ ਤੋਰੇਤ ਗ੍ਰੰਥ ਹੈ, ਜਦੋਂ ਉਹ ਬੱਚਿਆਂ ਨੂੰ ਪੜ੍ਹਾਉਣ ਲੱਗਦੇ ਆ, ਤੋਰੇਤ ਗ੍ਰੰਥ ਪੜ੍ਹਾਉਣ ਤੋਂ ਪਹਿਲਾਂ ਉਹਨਾਂ ਨੂੰ ਉਹਨਾਂ ਦੀ ਮਾਂ ਬੋਲੀ ਹੀਬਰੂ ਪੜ੍ਹਾਈ ਜਾਂਦੀ ਹੈ, ਫਿਰ ਉਸ ਧਰਮ ਗ੍ਰੰਥ ਨਾਲ ਜੋੜਦੇ ਆ। ਪਰ ਫਿਰ ਇੱਥੇ ਬਦਕਿਸਮਤੀ ਨਾਲ ਕਹਿਣਾ ਪੈ ਰਿਹਾ ਆ, ਸਾਡਾ ਤਾਂ ਗੁਰੂ ਉਹ, ਸਾਡਾ ਇੱਕ ਇੱਕ ਸ਼ਬਦ ਗੁਰੂ ਗ੍ਰੰਥ ਸਾਹਿਬ 'ਚ ਉਹ ਜਿਹੜੀ ਸਾਡੀ ਮਾਤ ਭਾਸ਼ਾ ਨਾਲ ਜੁੜਿਆ ਹੋਇਆ ਹੈ। ਠੀਕ ਆ, ਗੁਰਮੁਖੀ ਲਿਪੀ ਅਲੱਗ ਹੈ, ਪੰਜਾਬੀ ਭਾਸ਼ਾ ਅਲੱਗ ਹੈ, ਪਰ ਪੰਜਾਬੀ ਪੜ੍ਹਨ ਵਾਲਾ ਹੀ ਗੁਰੂ ਗ੍ਰੰਥ ਸਾਹਿਬ ਪੜ੍ਹ ਸਕਦਾ ਹੈ। ਜਿਹਨੂੰ ਪੰਜਾਬੀ ਆਉਂਦੀ ਹੋਏਗੀ ਉਹੀ ਜਪਜੀ ਸਾਹਿਬ ਪੜ੍ਹੇਗਾ, ਤੇ ਨਹੀਂ ਤਾਂ ਸਾਨੂੰ ਇਹ ਬਾਣੀ ਪੜ੍ਹਨੀ ਵੀ ਔਖੀ ਹੋ ਜਾਏਗੀ। ਪਰ ਸਾਡਾ ਜਿਸ ਭਾਸ਼ਾ ਵਿੱਚ ਧਾਰਮਿਕ ਗ੍ਰੰਥ, ਜਿਸ ਗੁਰੂ ਨੂੰ ਅਸੀਂ ਗੁਰੂ ਮਾਨਿਓ ਗ੍ਰੰਥ ਕਹਿੰਦੇ ਹਾਂ, ਉਸੇ ਮਾਂ ਭਾਸ਼ਾ 'ਚ ਤੇ ਉਹ ਭਾਸ਼ਾ ਨੂੰ ਛੱਡਦੇ ਜਾ ਰਹੇ ਹਾਂ। ਇਹਦਾ ਮਤਲਬ ਇਹ ਹੋਇਆ ਕਿ ਜੇ ਅਸੀਂ ਬੱਚਿਆਂ ਨੂੰ ਮਾਂ ਬੋਲੀ ਤੋਂ ਦੂਰ ਲਿਜਾ ਰਹੇ ਹਾਂ, ਤੇ ਹੌਲੀ ਹੌਲੀ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਵੀ ਦੂਰ ਲਿਜਾ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਤੋਂ ਦੂਰ ਲਿਜਾ ਰਹੇ ਹਾਂ। ਤੇ ਪੰਜਾਬੀ ਬੋਲੀ ਤਾਂ ਹੀ ਤਾਂ ਪੁਕਾਰ ਕੇ ਕਹਿੰਦੀ ਹੈ, ਪੰਜਾਬੀ ਬੋਲੀ ਤਾਂ ਹੀ ਪੁਕਾਰ ਪੁਕਾਰ ਕਹਿੰਦੀ ਆ, ਮੈਨੂੰ ਆਪਣਿਆਂ ਨੇ ਹੀ ਸਿੱਟਿਆ ਹੈ, ਮੈਨੂੰ ਮੇਰੇ ਜਾਇਆਂ ਨੇ ਸਿੱਟਿਆ ਹੈ। ਸਿੱਟੀ ਦਾ ਜਿਵੇਂ ਸਮਾਨ ਕਬਾੜ ਅੰਦਰ, ਕਹਿਣ ਲੱਗੇ ਮੈਨੂੰ ਮੇਰੇ ਜਾਇਆਂ ਨੇ ਸਿੱਟਿਆ ਹੈ, ਜਿਵੇਂ ਸਿੱਟੀ ਦਾ ਸਮਾਨ ਕਬਾੜ ਅੰਦਰ, ਮੈਨੂੰ ਸਤਿਗੁਰਾਂ ਨੇ ਮਾਣ ਦਿੱਤਾ ਆਪਣੇ ਸੋਹਣੇ ਰੂਹਾਨੀ ਦਰਬਾਰ ਅੰਦਰ। ਅੰਕਲ ਆਂਟੀ ਤੇ ਮੌਮ ਡੈਡ ਕਹਿ ਕੇ ਤੁਸਾਂ ਮੇਰਾ ਹੀ ਕਦਰ ਘਟਾ ਦਿੱਤਾ। ਤੇ ਕਹਿਣ ਲੱਗੇ ਜਿਹੜੇ ਬੀਬੀ ਬਾਪੂ ਲਫ਼ਜ਼ ਤਾਈ ਤਾਇਆ, ਇਹਨਾਂ ਲਫ਼ਜ਼ਾਂ ਦਾ ਭੋਗ ਹੀ ਪਾ ਦਿੱਤਾ। ਜੇ ਅੱਜ ਪੰਜਾਬੀ ਬੋਲੀ ਨਾ ਰਹੀ, ਅੰਕਲ ਤੇ ਆਂਟੀ ਅਸਲ ਵਿੱਚ ਦੋ ਸ਼ਬਦ ਸਾਡੇ ਸਾਰੇ ਰਿਸ਼ਤਿਆਂ ਨੂੰ ਖਾ ਗਏ। ਕਦੇ ਆ ਪੰਜਾਬੀ ਬਜ਼ੁਰਗ ਬੈਠੇ ਆ, ਉਹਨਾਂ ਨੂੰ ਪੁੱਛੋ ਸਾਡੇ ਪਿੰਡਾਂ 'ਚ ਕਿੰਨੇ ਰਿਸ਼ਤੇ ਆ, ਚਾਚੀ ਚਾਚਾ, ਤਾਈ ਤਾਇਆ, ਭੈਣ ਭਰਾ, ਭੈਣ ਭਾਈਆ, ਭਾਬੀ ਭਰਜਾਈ, ਕਿੰਨੇ ਤਰ੍ਹਾਂ ਦੇ ਸਾਡੇ ਰਿਸ਼ਤੇ ਆ, ਭੂਆ ਫੁੱਫੜ, ਮਾਸੀ ਮਾਸੜ, ਗਾਂਹ ਦੀ ਗਾਂਹ ਕਿੰਨੀਆਂ ਰਿਸ਼ਤੇਦਾਰੀਆਂ ਤੇ ਕਿੰਨੇ ਰਿਸ਼ਤੇ ਆ। ਪਰ ਅੱਜ ਦੋ ਅੱਖਰ ਅੰਕਲ ਤੇ ਆਂਟੀ, ਅੱਜ ਭੈਣ ਤੇ ਭਰਾ ਦੇ ਸੱਸ ਸਹੁਰੇ ਨੂੰ ਸਭ ਨੂੰ ਪਤਾ ਵੀ ਮਾਸੀ ਤੇ ਮਾਸੜ ਕਿਹਾ ਜਾਂਦਾ ਹੈ। ਅੱਜ ਇੰਨਾ ਵੀ ਖਿਆਲ ਨਹੀਂ ਰਿਹਾ ਵੀ ਰਿਸ਼ਤਾ ਸਾਡਾ ਕੀ ਜੁੜ ਗਿਆ। ਭੈਣ ਭਰਾ ਦੇ ਸੱਸ ਸਹੁਰੇ ਨੂੰ ਵੀ ਅੰਕਲ ਆਂਟੀ ਕਹਿ ਕੇ ਕੰਮ ਚਲਾ ਲੈਂਦੇ। ਇਹ ਦੋ ਸ਼ਬਦ ਸਾਡੇ ਇੰਨੇ ਸੋਹਣੇ ਖੂਬਸੂਰਤ ਰਿਸ਼ਤਿਆਂ ਨੂੰ ਇਹ ਖਤਮ ਕਰਦੇ ਜਾ ਰਹੇ ਆ। ਉਹ ਕਹਿਣ ਲੱਗੇ ਅੰਕਲ ਆਂਟੀ ਤੇ ਮੌਮ ਡੈਡ ਕਹਿ ਕੇ ਤੁਸਾਂ ਮੇਰਾ ਹੀ ਕਦਰ ਘਟਾ ਦਿੱਤਾ ਹੈ। ਬੀਬੀ ਬਾਪੂ ਲਫ਼ਜ਼ ਤਾਈ ਤਾਇਆ, ਇਹਨਾਂ ਸ਼ਬਦਾਂ ਦਾ ਇਹਨਾਂ ਲਫ਼ਜ਼ਾਂ ਦਾ ਭੋਗ ਹੀ ਪਾ ਦਿੱਤਾ ਹੈ। ਮਾਸੀ ਮਾਸੜ, ਮਾਮੀ ਮਾਮਾ, ਇਹ ਲਫ਼ਜ਼ ਸਾਰੇ ਲਫ਼ਜ਼ ਇਹ ਮਾਮੀ ਮਾਮਾ ਮਾਸੀ ਮਾਸੜ, ਇਹ ਲਫ਼ਜ਼ ਇਹ ਅੱਜ ਲੱਭਦੇ ਨੇ ਇਹ ਜ਼ੁਬਾਨ ਲੋਕੋ। ਚਾਚੀ ਚਾਚਾ, ਤਾਈ ਤਾਇਆ, ਚਾਚੀ ਚਾਚਾ, ਭੂਆ ਫੁੱਫੜ, ਅੱਜ ਇਹ ਕਹਿੰਦੇ ਆ ਸਾਡੇ ਮਰ ਗਏ ਨੇ ਸਾਰੇ ਅਰਮਾਨ ਲੋਕੋ। ਭੈਣ ਭਾਈਆ, ਭਰਾ ਭਾਬੀ, ਇਹ ਤਾਂ ਬੀਤੇ ਦੀ ਬਸ ਬਾਤ ਹੋ ਗਈ। ਮੈਨੂੰ ਆਪਣਿਆਂ ਹੀ ਦੁਰਕਾਰ ਸੁੱਟਿਆ, ਮੇਰੇ ਲਈ ਹੀ ਤਾਂ ਕਾਲੀ ਰਾਤ ਹੋ ਗਈ। ਲਓ ਆ ਬਚਨ ਸੁਣਿਓ ਧਿਆਨ ਨਾਲ, ਪਰ ਯਾਦ ਰੱਖਿਓ, ਇਹ ਪੰਜਾਬੀ ਬੋਲੀ ਕਹਿ ਰਹੀ ਆ ਸਾਨੂੰ, ਪੰਜਾਬੀ ਬੋਲੀ ਪੁਕਾਰ ਰਹੀ ਆ, ਪਰ ਯਾਦ ਰੱਖਿਓ ਜੇ ਮੈਂ ਰੁਲੀ ਤਾਂ ਰੁਲ ਵੀ ਤੁਸੀਂ ਜਾਣਾ, ਜੇ ਮੈਂ ਰੁਲੀ ਤਾਂ ਰੁਲ ਵੀ ਤੁਸੀਂ ਜਾਣਾ, ਮੇਰੇ ਜਹੀ ਨਾ ਕਿਤੇ ਮਿਠਾਸ ਹੋਣੀ, ਜਪ ਜੀ ਜਾਪ ਸੁਖਮਨੀ ਕਿਵੇਂ ਪੜਸੋ, ਮੇਰੇ ਬਿਨਾਂ ਨਾ ਕਦੀ ਰਹਿਰਾਸ ਹੋਣੀ। ਮੇਰੇ ਬਿਨਾਂ, ਮੇਰੇ ਤੋਂ ਬਿਨਾਂ ਤੁਸੀਂ ਜਪਜੀ ਸਾਹਿਬ ਕਿਵੇਂ ਪੜੋਗੇ? ਮੇਰੇ ਤੋਂ ਬਿਨਾਂ ਪੰਜਾਬੀ ਬੋਲੀ ਕਹਿੰਦੀ ਆ ਜਾਪ ਸਾਹਿਬ ਕਿਵੇਂ ਪੜੋਗੇ? ਸੁਖਮਨੀ ਸਾਹਿਬ ਕਿਵੇਂ ਪੜੋਗੇ? ਯਾਦ ਰੱਖਿਓ ਮੇਰੇ ਤੋਂ ਬਿਨਾਂ ਤੁਸੀਂ ਰਹਿਰਾਸ ਸਾਹਿਬ ਦਾ ਪਾਠ ਵੀ ਨਹੀਂ ਕਰ ਸਕਣਾ। ਅੱਜ ਉਹ ਭਾਸ਼ਾ ਨੂੰ ਸਿੱਖ ਕਿਉਂ ਭੁਲਾਉਂਦਾ ਜਾ ਰਿਹਾ ਹੈ? ਅੱਜ ਜਰਾ ਸੋਚੋ, ਸਾਹਿਬਜ਼ਾਦਿਆਂ ਨੂੰ ਕਿਹਾ ਸੀ ਕਲਮਾ ਪੜੋ, ਤੁਸੀਂ ਦੀਨ ਇਸਲਾਮ ਚਾਹੋ। ਕਲਮਾ ਪੜਨ ਦਾ ਅਰਥ ਸੀ ਆਪਣੀ ਗੁਰਮੁਖੀ ਭਾਸ਼ਾ ਛੱਡ ਦਿਓ, ਅਰਬੀ ਵਿੱਚ ਇਸਲਾਮ ਧਾਰਨ ਕਰੋ ਤੇ ਕੁਰਾਨ ਨੂੰ ਪੜੋ। ਉਹਨਾਂ ਨੇ ਕਿਹਾ ਸੀ ਨਹੀਂ, ਧਰਮ ਛੱਡਣਾ ਸਾਡੇ ਹਿੱਸੇ ਨਹੀਂ ਆਇਆ, ਧਰਮ ਛੱਡ ਦੇ ਖੋਤੇ, ਦਿੱਲੀ ਜਾ ਕੇ ਜਿਹਨੇ ਸੀਸ ਵਾਰਿਆ ਸੀ ਉਸ ਦਾਦੇ ਦੇ ਪੋਤੇ। ਅਸੀਂ ਤਾਂ ਦੁਨੀਆ ਦੇ ਧਰਮ ਬਚਾਉਣ ਵਾਲੇ ਆ, ਆਪਣਾ ਧਰਮ ਕਿਵੇਂ ਛੱਡਾਂਗੇ? ਬਾਬੇ ਮੋਤੀ ਰਾਮ ਨੂੰ ਕਿਹਾ ਕਿ ਤੈਨੂੰ ਤੇਰਾ ਪਰਿਵਾਰ ਛੱਡ ਦਿਆਂਗੇ, ਇੱਕ ਸਜ਼ਾ ਕੀ ਹੈ?
ਕਸੂਰ ਕੀ ਹੈ? ਸਾਹਿਬਜ਼ਾਦਿਆਂ ਨੂੰ ਤਿੰਨ ਦਿਨ ਦੁੱਧ ਪਿਲਾਇਆ, ਉਸ ਦੁੱਧ ਪਿਲਾਉਣ ਦੇ ਬਦਲੇ ਅੱਜ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਸਾਰਾ ਪਰਿਵਾਰ ਕੋਹਲੂ ਵਿੱਚ ਪੀੜਨ ਦਾ ਹੁਕਮ ਹੋਇਆ ਤੇ ਨਾਲ ਇੱਕ ਉਹਨਾਂ ਨੇ ਛੱਡਣ ਦੀ ਗੁੰਜਾਇਸ਼ ਵੀ ਦਿੱਤੀ ਹੈ ਕਿ ਜੇ ਦੀਨ ਇਸਲਾਮ ਵਿੱਚ ਆ ਜਾਏ ਤੇ ਤੇਰੀ ਜਾਨ, ਤੇਰਾ ਪਰਿਵਾਰ ਛੱਡ ਦਿਆਂਗੇ। ਹੁਣ ਦੀਨ ਇਸਲਾਮ ਵਿੱਚ ਆਉਣ ਦਾ ਮਤਲਬ ਇਹ ਸੀ ਗੁਰਮੁਖੀ ਛੱਡ ਦੇ, ਅਰਬੀ ਦੇ ਵਿੱਚ ਕੁਰਾਨ ਸ਼ਰੀਫ ਪੜ੍ਹ, ਤੈਨੂੰ ਬਖਸ਼ ਦਿਆਂਗੇ। ਪਰ ਬਾਬਾ ਮੋਤੀ ਰਾਮ ਕਹਿੰਦਾ ਨਹੀਂ, ਜੇ ਮੈਂ ਅੱਜ ਆਪਣਾ ਪਰਿਵਾਰ ਬਚਾਉਣ ਲਈ ਇੱਥੇ ਕੋਈ ਸਮਝੌਤਾ ਕਰ ਗਿਆ, ਕੱਲ ਮੇਰੀ ਆਉਣ ਵਾਲੀ ਜਿਹੜੀ ਔਲਾਦ, ਮੇਰਾ ਆਉਣ ਵਾਲੇ ਮੇਰੇ ਵਾਰਸ ਜਿਹੜੇ ਆ, ਇਹ ਗੁਰਮੁਖੀ ਨਾਲ ਕਿਵੇਂ ਜੁੜਨਗੇ? ਮੈਂ ਗੁਰਮੁਖੀ ਨੂੰ ਬਚਾਉਣਾ ਹੈ, ਮੈਂ ਆਪਣੀ ਮਾਂ ਭਾਸ਼ਾ ਨੂੰ ਬਚਾਉਣਾ ਹੈ, ਮੈਂ ਆਪਣੇ ਧਰਮ ਨੂੰ ਬਚਾਉਣਾ। ਮੇਰਾ ਪਰਿਵਾਰ ਇੱਕ ਵਾਰ ਨਹੀਂ, ਲੱਖ ਵਾਰ ਵੀ ਇਹ ਪਰਿਵਾਰ ਮਿਲੇ, ਮੈਂ ਲੱਖਾਂ ਵਾਰ ਇਸ ਸਿੱਖੀ, ਇਸ ਗੁਰਮੁਖੀ ਉੱਪਰ ਦੀ ਵਾਰ ਦਿਆਂਗਾ, ਪਰ ਮੈਂ ਆਪਣਾ ਧਰਮ ਨਹੀਂ ਛੱਡਾਂਗਾ, ਮੈਂ ਆਪਣਾ ਧਰਮ ਨਹੀਂ ਛੱਡਣਾ। ਬਾਬਾ ਬੰਦਾ ਸਿੰਘ ਬਹਾਦਰ ਨੂੰ ਫਰੁੱਖਸੀਅਰ ਖਾਨ ਕਹਿੰਦਾ, ਮੈਂ ਤੈਨੂੰ ਮੁਕਾਉਣਾ ਨਹੀਂ, ਮੈਂ ਤੈਨੂੰ ਝੁਕਾਉਣਾ ਹੈ। ਤੈਨੂੰ ਬਚਣ ਦਾ ਇੱਕੋ ਹੀ ਰਸਤਾ ਹੈ, ਦੀਨ ਇਸਲਾਮ ਵਿੱਚ ਆ ਜਾ। ਲਓ, ਦੀਨ ਇਸਲਾਮ ਵਿੱਚ ਆਉਣ ਦਾ ਕਾਰਨ ਇੱਥੇ ਵੀ ਇਹੀ ਆ, ਗੁਰਮੁਖੀ ਭਾਸ਼ਾ ਛੱਡ, ਆਪਣੀ ਮਾਂ ਭਾਸ਼ਾ ਛੱਡ ਤੇ ਦੀਨ ਇਸਲਾਮ ਅਰਬੀ ਭਾਸ਼ਾ ਨੂੰ ਧਾਰਨ ਕਰ। ਮੈਂ ਕਹਿੰਦਾ ਸਾਰੀਆਂ ਭਾਸ਼ਾਵਾਂ ਸਿੱਖੋ, ਅੰਗਰੇਜ਼ੀ ਸਿੱਖੋ, ਹਿੰਦੀ ਸਿੱਖੋ, ਉਰਦੂ ਸਿੱਖੋ, ਫਾਰਸੀ ਸਿੱਖੋ, ਸਾਰੀਆਂ ਧਰਮਾਂ ਦਾ, ਸਾਰੀਆਂ ਭਾਸ਼ਾਵਾਂ ਦਾ ਸਤਿਕਾਰ ਹੈ, ਪਰ ਆਪਣੀ ਮਾਂ ਬੋਲੀ ਨੂੰ ਕਦੇ ਨਾ ਭੁਲਾਇਓ, ਕਿਉਂਕਿ ਇਹ ਮਾਂ ਬੋਲੀ ਉਹ ਹੈ ਜਿਹੜੀ ਕਹਿੰਦੇ ਆ ਰਿਸ਼ਤਿਆਂ ਵਿੱਚ ਗੁਲਕੰਦ ਘੋਲਦੀ ਮਾਂ ਬੋਲੀ, ਦਿਲ ਦੇ ਗੁੱਝੇ ਭੇਦ ਖੋਲਦੀ ਮਾਂ ਬੋਲੀ, ਦੂਰ ਦੇਸ ਪਰਦੇਸ ਗਵਾਚੇ ਬੱਚਿਆਂ ਨੂੰ ਫਿਰਦੀ ਦਿਨ ਤੇ ਰਾਤ ਟੋਲਦੀ ਮਾਂ ਬੋਲੀ। ਇਹ ਇਹ ਮਾਂ ਬੋਲੀ ਆ ਨਾ ਆਪ ਥਿੜਕੇ ਨਾ ਥਿੜਕਣ ਦੇਵੇ ਪੁੱਤਰਾਂ ਨੂੰ, ਇਹ ਜੋਤ ਇਲਾਹੀ ਨਹੀਂ ਡੋਲਦੀ ਮਾਂ ਬੋਲੀ। ਪੰਜ ਦਰਿਆਵਾਂ ਇਸ ਨੂੰ ਲੋਰੀਆਂ ਲੋਰੀਆਂ ਦਿੱਤੀਆਂ ਨੇ, ਗੀਤ ਅਗੰਮੀ ਰਹੇ ਬੋਲਦੀ ਮਾਂ ਬੋਲੀ। ਇਸ ਮਾਂ ਬੋਲੀ ਨਾਲ ਜੁੜੇ ਰਹੋ। ਕਿਉਂ? ਕਿਉਂਕਿ ਪਰਦੇਸਾਂ ਦੇ ਵਿੱਚ ਬਣੇ ਸਹਾਰਾ ਕੱਲਿਆਂ ਦਾ, ਇਹ ਦਿਲ ਦੀ ਡੋਲਦੀ ਸਾਂਭੇ ਲਾਟ ਨੂੰ ਮਾਂ ਬੋਲੀ। ਜਦੋਂ ਕਿਤੇ ਕੱਲਾ ਬੰਦਾ ਡੋਲਦਾ, ਇਹ ਮਾਂ ਬੋਲੀ, ਇਹ ਗੁਰਮੁਖੀ ਵਿੱਚ ਲਿਖੇ ਹੋਏ ਪਾਠ ਗੁਰਬਾਣੀ ਇੱਕ ਡਿੱਗੇ ਹੋਏ ਦਿਲ ਨੂੰ ਬੜਾ ਵੱਡਾ ਹੌਸਲਾ ਦੇ ਜਾਂਦੇ ਆ। ਖੈਰ, ਇਹ ਪੰਜਾਬੀ ਭਾਸ਼ਾ, ਇਹ ਗੁਰਮੁਖੀ ਭਾਸ਼ਾ ਜਿਹਨੂੰ ਗੁਰੂ ਅੰਗਦ ਦੇਵ ਮਹਾਰਾਜ ਨੇ ਜਿਹਦਾ ਵਿਕਾਸ ਕੀਤਾ, ਜਿਹਦਾ ਪ੍ਰਚਾਰ ਕੀਤਾ, ਅੱਜ ਅਫਸੋਸ ਹੈ ਕਿ ਸਿੱਖ ਆਪਣੀ ਮਾਂ ਭਾਸ਼ਾ ਤੋਂ ਦੂਰ ਹੁੰਦਾ ਜਾ ਰਿਹਾ ਹੈ। ਜਿਹੜੀ ਭਾਸ਼ਾ ਕਦੇ ਪੰਜਾਬ ਦੀ ਰਾਜ ਭਾਸ਼ਾ, ਮੁੱਖ ਭਾਸ਼ਾ, ਕਦੇ ਇਸ ਦੁਨੀਆ ਦੀ ਮੁੱਖ ਭਾਸ਼ਾ, ਕੈਨੇਡਾ ਵਿੱਚ ਜਾ ਕੇ ਵੇਖੋ ਕਈ ਸੂਬਿਆਂ 'ਚ ਦੂਜੇ ਨੰਬਰ ਦੀ ਭਾਸ਼ਾ ਹੈ, ਇੰਗਲੈਂਡ ਵਿੱਚ ਤੀਜੇ ਨੰਬਰ ਦੀ ਭਾਸ਼ਾ ਹੈ, ਆਸਟ੍ਰੇਲੀਆ, ਨਿਊਜ਼ੀਲੈਂਡ, ਹਾਲੈਂਡ, ਇਹਨਾਂ ਸਾਰੇ ਦੇਸ਼ਾਂ ਵਿੱਚ ਵੀ ਪੰਜਾਬੀ ਦੀ ਝੰਡੀ ਹੈ। ਪਰ ਸਾਡੇ ਇੱਥੇ ਪਤਾ ਨਹੀਂ ਕੀ ਬਿਮਾਰੀ ਪੈ ਚੱਲੀ ਆ, ਪੰਜਾਬ ਵਿੱਚ ਰਹਿਣ ਵਾਲਾ ਪੰਜਾਬੀ ਬੋਲਣ ਲੱਗਿਆ ਕਿਤੇ ਨਾ ਕਿਤੇ ਕੰਨੀ ਕਤਰਾਉਂਦਾ ਹੈ। ਆਹ ਵੇਖਿਓ, ਇਸ ਪੰਜਾਬੀ ਨੂੰ ਅਮਰ ਕਰਨ ਵਾਸਤੇ ਬਾਬਾ ਸਿੰਘ ਬਹਾਦਰ ਕਹਿੰਦਾ ਦੀਨ ਇਸਲਾਮ ਨਹੀਂ ਪੜ੍ਹਨਾ, ਤੇਰਾ ਦੀਨ ਕਬੂਲ ਕਰਨ ਲਈ, ਕਲਮਾ ਪੜ੍ਹਨ ਲਈ ਮੈਨੂੰ ਆਪਣੀ ਮਾਂ ਭਾਸ਼ਾ ਛੱਡਣੀ ਪਏਗੀ।
ਤੂੰ ਮੈਨੂੰ ਮੌਤ ਜਿਹੜੀ ਦੇਣੀ ਆ ਦੇ ਦੇ, ਪਰ ਮੈਂ ਆਪਣਾ ਧਰਮ ਨਿਭਾਉਂਦਾ, ਆਪਣੀ ਮਾਂ ਭਾਸ਼ਾ ਦੀ ਗੁਰਮੁਖੀ ਭਾਸ਼ਾ ਦਾ ਪ੍ਰਚਾਰ ਪ੍ਰਸਾਰ ਕਰਦਾ ਸ਼ਹਾਦਤ ਦਾ ਜਾਮ ਪੀਵਾਂਗਾ, ਪਰ ਆਪਣੀ ਮਾਂ ਭਾਸ਼ਾ ਤੇ ਆਪਣਾ ਧਰਮ ਨਹੀਂ ਛੱਡਣਾ। ਪੌਣੇ ਚਾਰ ਸਾਲ ਦੇ ਪੁੱਤ ਦਾ ਦਿਲ ਕੱਢ ਕੇ ਮੂੰਹ 'ਚ ਪਾਇਆ ਗਿਆ, ਧਰਮ ਤੋਂ ਨਹੀਂ ਡੋਲੇ। ਇੰਨੀਆਂ ਸ਼ਹਾਦਤਾਂ ਤੋਂ ਬਾਅਦ ਆ ਸਾਨੂੰ ਰਹਿਮਤਾਂ ਮਿਲੀਆਂ, ਪਰ ਅੱਜ ਜੇ ਆਪਣੇ ਵਿਰਸੇ ਦਾ ਢੋਲ ਵਜਾਉਣ ਵਾਲੇ ਆਪਣੇ ਬੋਲਾਂ ਲਈ ਪਤਾ ਨਹੀਂ ਕਿਉਂ ਚੁੱਪ ਹੋ ਗਏ। ਇੰਨੀਆਂ ਸ਼ਹਾਦਤਾਂ ਪੀਣ ਵਾਲੀ, ਦੇਣ ਵਾਲੀ ਕੌਮ, ਇੱਕ ਇੱਕ ਸ਼ਬਦ ਪੰਜਾਬੀ ਬੋਲੀ ਦਾ ਸ਼ਹੀਦ ਹੋ ਰਿਹਾ ਹੈ, ਪਰ ਪਤਾ ਨਹੀਂ ਚੁੱਪ ਕਰਕੇ ਕਿਉਂ ਸਭ ਬਰਦਾਸ਼ਤ ਕਰ ਰਹੇ ਆ। ਹਾਲਾਤ ਐਵੇਂ ਦੇ ਆ, ਕਿਸੇ ਨੇ ਆਰਟੀਕਲ 'ਚ ਲਿਖਿਆ ਹੈ, ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਚਾਰ ਸੌ ਸਿੱਖਾਂ ਜਾਂ ਪੰਜਾਬੀਆਂ ਦਾ ਦਰਵਾਜ਼ਾ ਖੜਕਾਇਆ ਕਿਸੇ ਨੇ, ਦੋ ਸੌ ਅਠਾਸੀ ਘਰਾਂ ਵਿੱਚੋਂ ਆਵਾਜ਼ ਆਈ, ਆਪ ਕੋ ਕਿਸਸੇ ਮਿਲਣਾ ਹੈ। ਸੌ ਘਰਾਂ ਦਾ ਦਰਵਾਜ਼ਾ ਜਲੰਧਰ ਸ਼ਹਿਰ 'ਚ ਖੜਕਾਇਆ ਪੰਜਾਬੀਆਂ ਦਾ, ਚੌਂਹਠ ਘਰਾਂ 'ਚੋਂ ਆਵਾਜ਼ ਆਈ, ਆਪ ਕੋ ਕਿਸਸੇ ਮਿਲਣਾ ਹੈ। ਉਹਨਾਂ ਨੇ ਮੱਥੇ ਨੂੰ ਹੱਥ ਮਾਰਿਆ ਵੀ ਜਿਹੜਾ ਇੰਨਾ ਵੀ ਅੱਜ ਪੁੱਛਣ ਤੋਂ ਸ਼ਰਮ ਮਹਿਸੂਸ ਕਰਦੇ ਆ, ਭਾਈ ਤੂੰ ਕੌਣ ਹੈ, ਕਿਹਨੂੰ ਮਿਲਣਾ ਹੈ, ਉਹ ਵੀ ਹਿੰਦੀ 'ਚ ਪੁੱਛ ਰਿਹਾ, ਤੇ ਇਹਨਾਂ ਤੋਂ ਕੀ ਆਸ ਰੱਖੀਏ। ਬਸ ਉਹ ਅੱਜ ਦੁਹਾਈਆਂ ਰਸ਼- ਰਸ਼ੀਆ ਦੇ ਵਿੱਚ ਨਾ ਇੱਕ ਕਹਾਵਤ ਹੈ, ਜੇ ਕਿਸੇ ਨੂੰ ਬਦ ਦੁਆ ਦੇਣੀ ਹੋਵੇ ਉਹ ਕਹਿੰਦੇ ਆ ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਏ। ਇਹ ਬਦ ਦੁਆ ਰਸ਼ੀਆ ਦੇ ਵਿੱਚ। ਅੱਜ ਮਾੜਾ ਜਿਹਾ ਸੋਚ ਕੇ ਵੇਖਿਓ, ਇਹ ਬਦ ਦੁਆਵਾਂ ਕਿਤੇ ਆਪਾਂ ਆਪਣੇ ਆਪ ਨੂੰ ਤਾਂ ਨਹੀਂ ਦੇ ਰਹੇ। ਅੱਜ ਇਹ ਬਦ ਦੁਆਵਾਂ ਕਿਤੇ ਅਸੀਂ ਆਪ ਤਾਂ ਨਹੀਂ ਇੱਕ ਦੂਜੇ ਨੂੰ ਦੇ ਰਹੇ। ਉਹ ਮਾਂ ਬੋਲੀ ਜਿਸ ਮਾਂ ਬੋਲੀ ਲਈ ਸਾਡੇ ਲੇਖਕਾਂ ਨੇ, ਲਿਖਾਰੀਆਂ ਨੇ, ਸ਼ਾਇਰਾਂ ਨੇ, ਕਵੀਆਂ ਨੇ ਬੜੀਆਂ ਵੱਡੀਆਂ ਸੇਵਾਵਾਂ, ਬਾਬਾ ਬੁੱਲ੍ਹੇ ਸ਼ਾਹ ਵਰਗੇ, ਭਾਈ ਸਾਹਿਬ ਭਾਈ ਵੀਰ ਸਿੰਘ ਸਾਹਿਬ ਵਰਗੇ, ਹੋਰ ਬੜੇ ਮਹਾਨ ਦਾਨਸ਼ਵਰ ਲੋਕਾਂ ਨੇ ਸੇਵਾਵਾਂ ਕੀਤੀਆਂ। ਪਰ ਅੱਜ ਕਿਤੇ ਨਾ ਕਿਤੇ ਤੁਹਾਨੂੰ ਉਸ ਨਿਜ਼ਾਮ ਤੇ ਵੀ ਨਿਗਾਹ ਰੱਖਣੀ ਪਏਗੀ। ਸਰਕਾਰਾਂ ਤੋਂ ਕੱਲੀ ਆਸ ਰੱਖੋਗੇ, ਜਿਵੇਂ ਇਹ ਬਹੁਤ ਵੱਡੇ ਪੰਜਾਬ ਤੋਂ ਇੱਕ ਨਿੱਕਾ ਜਿਹਾ ਸੂਬਾ ਬਣ ਗਿਆ ਹੈ, ਰਾਜਧਾਨੀ ਸਾਡੇ ਕੋਲ ਨਹੀਂ, ਪਾਣੀ ਸਾਡੇ ਕੋਲ ਨਹੀਂ, ਇੱਕ ਇੱਕ ਚੀਜ਼ ਤੇ ਡਾਕਾ ਵੱਜਦਾ ਜਾ ਰਿਹਾ ਹੈ। ਉਹ ਦਿਨ ਦੂਰ ਨਹੀਂ ਹੋਣਗੇ ਜਦੋਂ ਤੁਹਾਡੇ ਤੋਂ ਤੁਹਾਡੀ ਮਾਂ ਬੋਲੀ ਪੰਜਾਬੀ ਵੀ ਖੋਹ ਲਈ ਜਾਏਗੀ। ਅੱਜ ਆਪਣੇ ਫਰਜ਼ ਨੂੰ ਜ਼ਰੂਰ ਜ਼ਰੂਰ ਪਹਿਚਾਣਿਓ। ਬਾਬਾ ਹਨੂਮਾਨ ਸਿੰਘ ਦਾ ਪਰਿਵਾਰ ਬੈਠੇ ਹੋ ਤੁਸੀਂ, ਬਾਬਾ ਹਨੂਮਾਨ ਸਿੰਘ ਦੇ ਘਰ ਵਿੱਚ ਵਿਹੜੇ 'ਚ ਬੈਠੇ ਹੋ ਤੁਸੀਂ। ਗੁਰੂ ਨਾਨਕ ਸਾਹਿਬ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਤੁਹਾਨੂੰ ਵੇਖ ਰਹੇ ਆ, ਸੁਣ ਰਹੇ ਆ। ਯਾਦ ਰੱਖਿਓ, ਸੇਵਾ ਤੁਸੀਂ ਬਹੁਤ ਕੀਤੀ ਹੋਏਗੀ, ਸਿਮਰਨ ਤੁਸੀਂ ਬਹੁਤ ਕਰਦੇ ਹੋ, ਬਾਣੀ ਤੁਸੀਂ ਬਹੁਤ ਪੜ੍ਹਦੇ ਹੋ, ਸਤਸੰਗ ਬਹੁਤ ਕਰਦੇ ਹੋ, ਤੁਸੀਂ ਸਾਰੇ ਆਪਣੇ ਜੀਵਨ ਦੇ ਖਾਨੇ ਭਰੇ ਹੋਏ ਨੇ। ਇੱਕ ਖਾਨਾ ਵੀ ਕਿਤੇ ਖਾਲੀ ਰਹਿ ਗਿਆ, ਉਹਦਾ ਜਵਾਬ ਮੰਗਿਆ ਜਾਣਾ ਹੈ। ਮਾੜਾ ਜਿਹਾ ਸੋਚ ਕੇ ਵੇਖਿਓ, ਕਿਤੇ ਪੰਜਾਬੀ ਮਾਂ ਬੋਲੀ ਵਾਲਾ ਖਾਨਾ ਖਾਲੀ ਨਾ ਹੋਵੇ, ਕਿਤੇ ਗੁਰਮੁਖੀ ਭਾਸ਼ਾ ਨੂੰ ਤਿਆਗਣ ਵਾਲਾ ਖਾਨਾ ਖਾਲੀ ਨਾ ਹੋਵੇ। ਬਾਬਾ ਹਨੂਮਾਨ ਸਿੰਘ ਮਹਾਰਾਜ ਨੂੰ ਵੀ ਗੁਰੂ ਨਾਨਕ ਨੇ ਪੁੱਛਣਾ, ਭਾਈ ਇਹ ਸਾਰਾ ਤੁਹਾਡਾ ਪਰਿਵਾਰ ਤੁਹਾਡੇ ਚਰਨਾਂ 'ਚ ਜੁੜਿਆ ਹੋਇਆ ਸੀ, ਤੁਸੀਂ ਬੜੀਆਂ ਰਹਿਮਤਾਂ ਇਹਨਾਂ ਦੀਆਂ ਝੋਲੀ 'ਚ ਪਾਈਆਂ, ਪਰ ਇਹਨਾਂ ਨੇ ਪੰਜਾਬੀ ਬੋਲੀ ਕਿਉਂ ਕਿਉਂ ਦੂਰੀ ਬਣਾ ਲਈ, ਆਪਣੀ ਗੁਰਮੁਖੀ ਭਾਸ਼ਾ ਤੋਂ ਕਿਉਂ ਦੂਰੀ ਬਣਾ ਲਈ? ਜਰਾ ਅੱਜ ਸੋਚ ਕੇ ਜਾਇਓ, ਮਨ 'ਚ ਪ੍ਰਣ ਕਰਕੇ ਜਾਇਓ ਕਿ ਅੱਜ ਬਾਬਾ ਹਨੂਮਾਨ ਸਿੰਘ ਆਗੇ ਸਮਝ ਚਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ, ਜਿਹੜਾ ਸਮਾਂ ਪਿੱਛੇ ਲੰਘਿਆ ਲੰਘਿਆ, ਅੱਜ ਤੋਂ ਬਾਅਦ ਅਸੀਂ ਆਪਣੀ ਮਾਂ ਬੋਲੀ ਨਾਲ ਜੁੜ ਕੇ ਰਵਾਂਗੇ, ਘਰਾਂ 'ਚ ਬੋਲੀ ਬੋਲਾਂਗੇ, ਆਪਣੇ ਰਿਸ਼ਤੇਦਾਰਾਂ 'ਚ ਪੰਜਾਬੀ ਬੋਲੀ, ਬੱਚਿਆਂ ਨਾਲ ਪੰਜਾਬੀ 'ਚ ਘਰਾਂ 'ਚ ਗੱਲ ਕਰਾਂਗੇ। ਸੁਰਜੀਤ ਪਾਤਰ ਜੀ ਨੇ ਬੜੇ ਸੋਹਣੇ ਸ਼ਬਦ ਕਹੇ, ਬੜੇ ਸੋਹਣੇ ਬੋਲ ਕਹੇ। ਜਦੋਂ ਸਕੂਲਾਂ ਦੇ ਹਾਲਾਤ ਵੇਖੇ, ਉਹ ਕਹਿੰਦੇ ਮੈਂ ਇਸ ਦੇਸ਼ ਵਿੱਚ ਬੜਾ ਕੁਝ ਵੇਖਿਆ। ਇਹ ਇਹ ਦੇਸ਼ ਉਹ ਹੈ ਜਿੱਥੇ ਚੀਂ ਚੀਂ ਕਰਦੀਆਂ ਚਿੜੀਆਂ ਦਾ, ਕਲ ਕਲ ਕਰਦੀਆਂ ਨਦੀਆਂ ਦਾ, ਛਾਂ ਛਾਂ ਕਰਦੇ ਬਿਰਖਾਂ ਦਾ ਇੱਕ ਆਪਣਾ ਹੀ ਤਰਾਨਾ ਹੁੰਦਾ ਹੈ। ਮੈਂ ਸੁਣਿਆ ਹੈ ਇਸ ਦੇਸ਼ ਅੰਦਰ ਇੱਕ ਅਜਿਹਾ ਦੇਸ਼ ਵੀ ਹੈ ਜਿੱਥੇ ਆਪਣੇ ਹੀ ਬੱਚਿਆਂ ਨੂੰ ਆਪਣੀ ਮਾਂ ਬੋਲੀ ਬੋਲਣ ਤੇ ਜੁਰਮਾਨਾ ਹੁੰਦਾ ਹੈ। ਤੇ ਫਿਰ ਸਿਤਮ, ਹੋਰ ਸਿਤਮ ਇਹ ਹੋਇਆ, ਮਾਂ ਨੇ ਕਿਹਾ ਚੱਲ ਕੋਈ ਨਹੀਂ, ਫਿਰ ਕੀ ਹੋਇਆ ਜੇ ਮੇਰੇ ਬੋਲ ਵਿਸਾਰ ਕੇ ਵੀ ਮੇਰੇ ਪੁੱਤ ਨੂੰ ਅਹੁਦਾ ਮਿਲ ਜਾਵੇ ਤਾਂ ਇਹ ਸੌਦਾ ਮਹਿੰਗਾ ਨਹੀਂ। ਤਾਂ ਬਾਪ ਨੇ ਕਿਹਾ ਚਲੋ ਠੀਕ ਹੈ, ਚਲੋ ਠੀਕ ਹੈ, ਜੇ ਐਵੇਂ ਹੀ ਸਹੀ ਇੱਥੇ ਹੀ ਇਸੇ ਸਕੂਲ ਵਿੱਚ ਹੀ ਜੁਰਮਾਨਾ ਦੇ ਕੇ ਛੁੱਟ ਜਾਈਏ, ਇਹ ਜੀਵਨ ਜੁਰਮਾਨਾ ਨਾ ਹੋਵੇ। ਉਹ ਦੇਸ਼ ਨਿਕਰਮਾ ਸਾਡਾ ਹੈ, ਉਹ ਧਰਤ ਨਿਮਾਣੀ ਇਹੀ ਹੈ, ਇਹ ਇਹ ਤੇ ਪਤਵੰਤੇ ਦਾਨਸ਼ਵਰ, ਇਹ ਉਹ ਨੇਤਾ ਰਹਿਬਰ ਸ਼ਾਇਰ ਉਹ ਅਸੀਂ ਹੀ ਹਾਂ ਜਿਨ੍ਹਾਂ ਦੇ ਹੁੰਦਿਆਂ ਇਹ ਹੋਇਆ ਜਾਂ ਜਿਨ੍ਹਾਂ ਕਰਕੇ ਇਹ ਹੋਇਆ। ਭੋਲੇ ਮਾਪਿਆਂ ਦੇ ਦਿਲ ਤੇ ਇੱਕ ਨਿਰਮੋਹੀ ਇਬਾਰਤ ਲਿਖੀ ਗਈ ਤੇ ਹੌਲੀ ਹੌਲੀ ਇਹ ਹੋਇਆ। ਤੇ ਮੇਰੀ ਬੋਲੀ ਦੇ ਲਫ਼ਜ਼ ਕਈ ਜਿਵੇਂ ਲੱਜਤ ਜੇ ਹੋ ਕੇ ਪਹਿਲਾਂ ਤਾਂ ਦਰਵਾਜ਼ਿਓਂ ਬਾਹਰ ਖੜੇ ਰਹੇ, ਫਿਰ ਸੇਜਲ ਨੈਣ ਨਿਵਾ ਆਪਣੇ ਪਤਾ ਨਹੀਂ ਕਿੱਧਰੇ ਚਲੇ ਗਏ। ਬੜੇ ਪੰਜਾਬੀ ਬੋਲੀ ਦੇ ਅੱਖਰ ਇੰਤਜ਼ਾਰ ਕਰਦੇ ਰਹੇ ਦਰਵਾਜ਼ਿਆਂ ਤੇ ਖੜੇ ਸਾਨੂੰ ਅੰਦਰ ਵੜਨ ਦੇਣਗੇ, ਪਰ ਜਦੋਂ ਅੰਦਰ ਅੰਗਰੇਜ਼ੀ ਦੀਆਂ ਆਵਾਜ਼ਾਂ, ਅੰਦਰੋਂ ਹਿੰਦੀ ਦੀਆਂ ਧੁਨੀਆਂ ਨਿਕਲੀਆਂ, ਉਹ ਸ਼ਰਮਸ਼ਾਰ ਹੋ ਕੇ ਅੱਖਾਂ ਨੀਵੀਆਂ ਕਰਕੇ ਅੱਖਾਂ ਭਰ ਕੇ ਉਹ ਬੋਲ, ਉਹ ਸ਼ਬਦ ਪਤਾ ਨਹੀਂ ਕਿੱਧਰ ਚਲੇ ਗਏ। ਯਾਦ ਰੱਖਿਓ, ਜਦੋਂ ਕੋਈ ਇੱਕ ਸ਼ਬਦ ਖਤਮ ਹੁੰਦਾ ਹੈ, ਉਹਦੇ ਪਿੱਛੇ ਇੱਕ ਪੂਰਾ ਸੱਭਿਆਚਾਰ ਖਤਮ ਹੋ ਜਾਂਦਾ ਹੈ। ਇੱਕ ਸ਼ਬਦ ਨੂੰ ਬਣਾਉਣ ਲਈ, ਤਰਾਸ਼ਣ ਲਈ ਬੜੀ ਵੱਡੀ ਘਾਲਣਾ ਹੈ, ਮੁੱਦਤਾਂ ਬੀਤ ਜਾਂਦੀਆਂ ਇੱਕ ਸ਼ਬਦ ਨੂੰ ਹੋਂਦ ਵਿੱਚ ਲੈ ਕੇ ਆਉਣ ਲਈ। ਖੈਰ, ਮੈਂ ਅੱਜ ਬੇਨਤੀ ਕਰਨੀ ਚਾਹੁੰਦਾ, ਅੱਜ ਬਾਬਾ ਹਨੂਮਾਨ ਸਿੰਘ ਦੇ ਵਿਹੜੇ 'ਚ ਬੈਠੇ ਹਾਂ, ਧੰਨ ਗੁਰੂ ਅੰਗਦ ਦੇਵ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਗੁਰੂ ਅੰਗਦ ਦੇਵ ਪਾਤਸ਼ਾਹ ਨੇ ਬਚਪਨ ਸੰਭਾਲਿਆ ਤੇ ਗੁਰੂ ਅੰਗਦ ਦੇਵ ਮਹਾਰਾਜ ਨੇ ਬੋਲੀ ਸੰਭਾਲੀ। ਲਓ, ਅੱਜ ਇਹ ਪ੍ਰਣ ਕਰਕੇ ਜਾਣਾ ਹੈ ਕਿ ਅੱਜ ਤੋਂ ਬਾਅਦ ਬਾਬਾ ਹਨੂਮਾਨ ਸਿੰਘ ਮਹਾਰਾਜ ਅਸੀਂ ਆਪਣੇ ਘਰਾਂ 'ਚ ਆਪਣੇ ਬੱਚਿਆਂ ਨਾਲ ਪੰਜਾਬੀ ਬੋਲਾਂਗੇ, ਆਪਣੇ ਬੱਚਿਆਂ ਨੂੰ ਪੰਜਾਬੀ ਤੋਂ ਦੂਰ ਨਹੀਂ ਜਾਣ ਦੇਵਾਂਗੇ, ਆਪਣੇ ਬੱਚਿਆਂ ਦੇ ਅੰਦਰ ਘੋਲ ਕੇ ਇਹ ਪੰਜਾਬੀ ਬੋਲੀ ਪਾ ਦਿਆਂਗੇ। ਅਸੀਂ ਜਪਜੀ ਸਾਹਿਬ ਨਾਲ ਜੋੜਾਂਗੇ, ਅਸੀਂ ਆਪਣੇ ਬੱਚਿਆਂ ਨੂੰ ਸੁਖਮਨੀ ਸਾਹਿਬ ਨਾਲ ਜੋੜਾਂਗੇ। ਤੁਸੀਂ ਦੋ ਕੰਮ ਕਰਿਓ, ਇੱਕ ਤਾਂ ਬੋਲੀ ਨਾਲ ਜੋੜ ਦਿਓ, ਇੱਕ ਇਤਿਹਾਸ ਨਾਲ ਜੋੜ ਦਿਓ। ਗੁਰਬਾਣੀ ਤੇ ਬਾਣਾ ਧੰਨ ਗੁਰੂ ਗ੍ਰੰਥ ਸਾਹਿਬ ਨੇ ਆਪੇ ਬਖਸ਼ ਦੇਣਾ।
ਦੋ ਕੰਮ ਤੁਸੀਂ ਕਰਿਓ, ਦੋ ਗੁਰੂ ਕਰ ਦੇਗਾ, ਪਰ ਜੇ ਨਾ ਕੀਤਾ ਤੇ ਯਾਦ ਰੱਖਿਓ ਅਸੀਂ ਜਵਾਬਦਾਰ ਹੋਵਾਂਗੇ। ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ ਅੱਗੇ ਜਵਾਬ ਕੋਈ ਨਹੀਂ ਹੋਣਾ, ਸਤਿਗੁਰਾਂ ਨੇ ਪੁੱਛਣਾ ਜ਼ਰੂਰ ਹੈ। ਤੇ ਅੱਜ ਇਹ ਸਾਡੇ ਮੋਢਿਆਂ ਤੇ ਇੱਕ ਬੜੀ ਵੱਡੀ ਜ਼ਿੰਮੇਵਾਰੀ ਹੈ। ਜਿਸ ਭਾਸ਼ਾ ਦੇ ਲਈ ਇੰਨੀਆਂ ਕੁਰਬਾਨੀਆਂ ਸ਼ਹਾਦਤਾਂ ਹੋਈਆਂ, ਉਹ ਭਾਸ਼ਾ ਅੱਜ ਸਾਡੇ ਘਰਾਂ ਚੋਂ ਲੁਪਤ ਹੁੰਦੀ ਜਾ ਰਹੀ ਹੈ। ਇਸ ਭਾਸ਼ਾ ਨੂੰ ਅਪਣਾਓ, ਇਸ ਭਾਸ਼ਾ ਨੂੰ ਦਿਲਾਂ 'ਚ ਵਸਾਓ। ਅਸੀਂ ਪੰਜਾਬੀ ਵੀ ਪੱਕੇ ਬਣੀਏ, ਸਿੱਖ ਵੀ ਪੱਕੇ ਬਣੀਏ, ਪੰਜਾਬੀ ਵੀ ਸਾਡੇ ਅੰਦਰ ਵਸੇ ਮਾਂ ਬੋਲੀ ਤੇ ਸਿੱਖੀ ਵੀ ਸਾਡੇ ਅੰਦਰ ਵਸੇ, ਜਿਸ ਕਰਕੇ ਜੀਵਨ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਅਸੀਂ ਭਾਗੀ ਬਣ ਸਕੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਆਪ ਸਰਬੱਤ ਸੰਗਤਾਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਇੱਥੋਂ ਦੇ ਸਮੁੱਚੇ ਸੇਵਾਦਾਰਾਂ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਇੰਨੀਆਂ ਬੇਨਤੀਆਂ ਪ੍ਰਵਾਨ, ਤਮਾਮ ਭੁੱਲਾਂ ਚੁੱਕਾਂ ਦੀ ਖਿਮਾ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੇ ਸਾਹਿਬ ਸਿਉ ਮੇਲ। ਸਰਬੱਤ ਸੰਗਤ ਦਾ ਧੰਨਵਾਦ ਜਿਨ੍ਹਾਂ ਬੜੇ ਪਿਆਰ ਵਿੱਚ ਬੈਠ ਕੇ ਸਰਵਣ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਬਾਬਾ ਹਨੂਮਾਨ ਸਿੰਘ ਮਹਾਰਾਜ ਦਾ ਸ਼ੁਕਰ ਹੈ ਜਿਨ੍ਹਾਂ ਨੇ ਆਪ ਵਿੱਚ ਵਰਤ ਕੇ ਆਪਣੇ ਦਰ ਦੀ ਇਹ ਸੇਵਾ ਲਈ ਤੇ ਸਾਡੇ ਝੋਲੀ ਵਿੱਚ ਮਹਾਨ ਰਹਿਮਤਾਂ ਪਾਈਆਂ, ਜਿਨ੍ਹਾਂ ਇਹਨਾਂ ਬਚਨਾਂ ਨੂੰ ਅਸੀਂ ਕਮਾ ਕੇ ਆਪਣੇ ਜੀਵਨ ਨੂੰ ਸਫਲ ਕਰਨਾ ਹੈ, ਗੁਰੂ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣਨਾ ਹੈ।